ਲੁਧਿਆਣੇ ਵਾਲੇ ਜਿਹੜਾ ਇਹ ਸਾਰਾ ਸਿਸਟਮ ਹੋਇਆ ਵੀ ਉਹਦੇ ਜੇ ਸੰਤ ਭਿੰਡਰਾਂ ਦੀ ਲਾਲੀ ਅੱਜ ਦੀ ਥੋੜਾ ਲੱਗੀ ਹੈ,
ਹੂੰ
ਉੱਥੇ ਤਾਂ ਸਾਰੀਆਂ ਹੀ ਉੱਥੇ ਇਸ ਕਿਸਮ ਦੀਆਂ ਫੋਟੋ ਲੱਗਦੀਆਂ ਹੀ, ਲਾਈ ਫਿਰਦੇ ਆ ਕਿਸ ਦਿਨ। ਜਦੋਂ ਇੱਥੇ ਕਿਸਾਨ ਮੋਰਚਾ ਸੀ ਤੇ ਕਿਸਾਨ ਮੋਰਚੇ ਦੇ ਵੇਲੇ ਫਾਰਮਰ ਦੀਆਂ ਲੱਗੀਆਂ ਹੁੰਦੀਆਂ ਸੀ, ਟਰੈਕਟਰ ਦੀਆਂ ਲੱਗੀਆਂ ਹੁੰਦੀਆਂ ਸੀ, ਲੋਕਾਂ ਦੇ ਸਟਿੱਕਰ ਲੱਗੇ ਹੁੰਦੇ ਸੀ, ਤੇ ਸੰਤਾਂ ਦੇ ਤਾਂ ਬਹੁਤ ਥਾਵਾਂ ਤੇ ਲੱਗੇ ਆ।
ਬਿਲਕੁਲ ਠੀਕ ਹੈ। ਹੂੰ
ਪਹਿਲਾਂ ਪਹਿਲੇ ਦੌਰ ਦੇ ਵਿੱਚ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਲੋਕਾਂ ਨੂੰ ਪ੍ਰੋਟੈਸਟ ਦੇ ਲੈਵਲ ਤੇ ਕੇਸਰੀ ਪੱਗਾਂ ਸ਼ੁਰੂ ਹੋ ਗਈਆਂ ਸੀ।
ਹੂੰ
ਕਿਸੇ ਦੌਰ 'ਚ ਕੁਛ ਆ ਜਾਂਦਾ, ਕਿਸੇ 'ਚ ਕੁਛ ਆ ਜਾਂਦਾ।
ਆ ਪਿੱਛੇ ਜੇ ਨੌਜਵਾਨ ਕੁਝ ਹਿਮਾਚਲ ਚਲੇ ਗਏ ਸੀ, ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਫੋਟੋ ਜਿਹੜੀ ਆ ਜਾਂ ਝੰਡਾ ਲਾਇਆ ਹੋਇਆ ਸੀ, ਉਹਨਾਂ ਨੂੰ ਪੁਲਿਸ ਰੋਕਦੀ ਹੈ, ਉੱਥੇ ਵਿਰੋਧ ਕਰਦੀ ਹੈ ਕਿ ਭਾਈ ਤੁਸੀਂ ਐ ਨਾ ਕਰੋ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਇੱਕ ਚਰਚਾ ਚੱਲਦੀ ਹੈ, ਉਸ ਤੋਂ ਬਾਅਦ ਉਹ ਮਸਲੇ ਨੂੰ ਵੀ ਉੱਥੋਂ ਦੀ ਪੁਲਿਸ ਵੀ ਮਾਫੀ ਮੰਗਦੀ ਹੈ। ਹੋਰ ਹੋਰ ਥਾਵਾਂ ਦੇ ਉੱਤੇ ਜਾਂਦੇ ਨੇ ਜਦੋਂ ਨੌਜਵਾਨ, ਤਾਂ ਉੱਥੇ ਜਿਹੜਾ ਸਿਰਫ ਵਿਰੋਧ ਹੁੰਦਾ, ਪਰ ਪੰਜਾਬ ਦੇ ਵਿੱਚ ਨੌਜਵਾਨ ਦੇ ਉੱਤੇ ਤਸ਼ੱਦਦ ਹੋਣਾ, ਜਿਹੜੇ ਕਿ ਪੰਜਾਬ ਉਹ ਸਾਈਕੀ ਨੂੰ ਸਮਝਦਾ ਹਜੇ, ਪੰਜਾਬ ਦੀ ਪੁਲਿਸ, ਪੰਜਾਬ ਦੀ ਸਰਕਾਰਾਂ ਉਹ ਸਾਈਕੀ ਨੂੰ ਸਮਝਦੀਆਂ ਨੇ, ਤਾਂ ਇੱਥੇ ਜਿਹੜਾ ਇਸ ਪੱਧਰ ਤੱਕ ਚਲੇ ਜਾਣਾ ਕਿ ਨੌਜਵਾਨ ਦੇ ਨਹੁੰ ਖਿੱਚ ਤੇ ਉਹਨੂੰ ਬਹੁਤ ਕੁੱਟਿਆ ਗਿਆ,
ਕਿਤੇ ਇਹਨਾਂ ਨੂੰ ਖੁੱਲੀ ਛੁੱਟੀ ਮਿਲੀ ਹੋਈ ਹੈ ਕਿ ਨਾ ਵੀ ਜਿੰਨਾ ਤੁਸੀਂ ਕਰੋਗੇ ਤੇ ਉਹਦਾ ਇਹ ਪੋਲੀਟੀਕਲ ਫਾਇਦਾ ਲੈਣਗੇ ਥਾਂ ਥਾਂ, ਇਹ ਡਾਇਰੈਕਟ ਦੀ ਨਹੀਂ ਇਨਡਾਇਰੈਕਟ ਹੀ ਕਰਨਗੇ ਸਾਰਾ ਕੁਝ।
ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਸਿਰਫ ਸਸਪੈਂਡ ਕਰ ਦਿੱਤਾ ਕਿ ਸਸਪੈਂਡ ਕਰਕੇ ਜਾਂ ਐਫ ਆਈ ਆਰ ਕਰਕੇ ਸਾਰ ਦੇਣਾ ਜਾਣਾ?
ਦੇਖੋ, ਇਹ ਪੁਲਿਸ ਤਾਂ ਸਸਪੈਂਡ ਕਰਦੀ ਆ। ਵੱਡਾ ਅਸੀਂ ਪਟਿਆਲੇ ਵਾਲਾ ਕੇਸ ਦੇਖਿਆ ਜਿਹਦੇ ਵਿੱਚ ਇੰਨਾ ਜ਼ਿਆਦਾ ਇੱਕ ਕਰਨਲ ਦੀ ਕੁੱਟਮਾਰ ਕੀਤੀ, ਕਰਨਲ ਬਾਠ ਵਾਲਾ ਕੇਸ ਹੋਇਆ, ਇੰਨੇ ਕੁੱਟਮਾਰ ਕੀਤੀ, ਸਾਰਾ ਕੁਝ ਕੀਤਾ।
ਕਰਨਲ ਬਾਠ ਵਾਲਾ ਮਸਲਾ। ਹੂੰ
ਉਦੋਂ ਪਿੱਛੋਂ ਵੇਖ ਲਓ ਇਹਨਾਂ ਨੇ ਪੁਲਿਸ ਨੇ ਕੋਈ, ਪੰਜਾਬ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਸਾਰਾ ਹਜੇ ਤੱਕ ਉਹਨਾਂ ਤੇ, ਉਸ ਉਸ ਕਿਸਮ ਦਾ ਕਿਸੇ ਕੋਈ ਐਕਸ਼ਨ ਨਹੀਂ।
ਹੂੰ
ਕਿੰਨਾ ਟਾਲ ਮਟੋਲ ਕੀਤਾ ਜ਼ਿਆਦੇ, ਤੇ ਐਵੇਂ ਟਾਲ ਮਟੋਲ ਆ, ਇਹ ਤਾਂ ਅੱਖਾਂ ਪੂੰਝਣ ਲਈ ਆ, ਧੱਕਾ ਬਹੁਤਾ ਕਰ ਗਏ ਆ।
ਹੂੰ
ਦੇ ਦੌਰਾਨ
ਕਿ ਜਿਹੜੀ ਚਰਚਾ ਚੱਲ ਰਹੀ ਆ ਪੰਜਾਬ ਦੇ ਵਿੱਚ ਕਿ ਇੱਕ ਲੱਖ ਮੁੰਡਾ ਮਾਰਨਗੇ, ਪਰ ਉਸ ਦੇ ਉੱਤੇ ਨਾ ਤਾਂ ਕੋਈ ਸਰਕਾਰ ਗੱਲ ਕਰ ਰਹੀ ਹੈ, ਨਾ ਕੋਈ ਪੁਲਿਸ ਉਸ ਤਰੀਕੇ ਦੇ ਨਾਲ ਉਹ ਦੱਸੋ, ਉਹ ਗੱਲ ਉਹ ਅਫਵਾਹ ਆ, ਉਹ ਕੀ ਆ, ਉਸ ਦੇ ਉੱਤੇ ਕੁਝ ਦੱਸਿਆ ਤਾਂ ਜਾਣਾ ਚਾਹੀਦਾ।
ਜਿਹੜਾ ਉਹ ਉਹ ਇੱਕ ਇਨਸੀਡੈਂਟ ਦਾ ਉਦੋਂ ਫਿਰ ਲੋਕਾਂ ਨੂੰ ਡਰ ਲੱਗਦਾ ਵੀ ਇਹ ਤਾਂ ਜੀ ਹੁਣ ਇੱਕ ਲੱਖ ਮੁੰਡਾ ਮਾਰਨਗੇ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਚਾਲੀ ਪੰਜਾਹ ਹਜ਼ਾਰ ਮੁੰਡਾ ਮਾਰਿਆ ਹੀ ਹੈ ਨਾ ਸਾਰਾ।
ਹਾਂ
ਇਹਦੇ 'ਚ ਕੋਈ ਗੱਲਬਾਤ ਨਹੀਂ ਹੁੰਦੀ, ਇੰਨੀ ਵੱਡ ਐਡੀ ਵੱਡੇ ਲੋਕਾਂ ਨੂੰ ਮਾਰਨ ਨਾਲ ਤਾਂ ਬਹੁਤ ਜ਼ਿਆਦਾ ਵੱਡੀ ਗੱਲ ਹੋ ਜੂਗੀ, ਪਰ ਇੱਕ ਸਹਿਮ ਦਾ ਮਾਹੌਲ ਤਾਂ ਖੜਾ ਕੀਤਾ, ਇੱਕ ਡਰ ਦਾ ਮਾਹੌਲ ਤਾਂ ਕੀਤਾ, ਇੱਕ ਟੈਰਰ ਤਾਂ ਪੁਲਿਸ ਦਾ ਬਣਾਉਣ ਦੀ ਗੱਲ ਕੀਤੀ ਹੈ।
ਹੂੰ
ਕਿਉਂ ਟੈਰਰ ਬਣਾਇਆ ਜਾਵੇ?
ਸਿੱਧੂ ਸਾਹਿਬ, ਤੁਸੀਂ ਬਹੁਤ ਲੰਮਾ ਸਮਾਂ ਦਰਬਾਰ ਸਾਹਿਬ ਦੇ ਉੱਥੇ ਜਿਹੜੀ ਪੋਲਿਟਿਕਸ ਹੋਈ ਜਾਂ ਪੰਥਕ ਪੋਲਿਟਿਕਸ ਨੂੰ ਕਵਰ ਕੀਤਾ, ਇਹ ਇਹ ਅਸਲ 'ਚ ਅੰਡਰਸਟੈਂਡਿੰਗ ਹੁੰਦੀ ਕੀ ਆ ਪੁਲਿਸ ਦੀ ਤੇ ਐਸਜੀਪੀਸੀ ਦੀ ਉੱਥੇ? ਜੇਕਰ ਉੱਥੇ ਕੋਈ ਇਹੋ ਜਿਹਾ ਕੋਈ ਅਨਸਰ ਹੈਗਾ ਵੀ ਹੈ ਜਾਂ ਕਿਸੇ ਜਿਹਨੂੰ ਪੁਲਿਸ ਨੇ ਫੜਨਾ ਹੈ, ਤਾਂ ਉਹਨੂੰ ਫੜਨ ਦੇ ਫਿਰ ਪ੍ਰਕਿਰਿਆ ਹੋਣੀ ਕੀ ਚਾਹੀਦੀ?
ਸਭ ਤੋਂ ਜ਼ਿਆਦਾ ਮਾੜਾ ਜਿਹੜਾ ਇਹ ਹੈਗਾ ਵੀ ਤੁਸੀਂ ਪੁਲਿਸ ਨੇ ਕਿੰਨੀ ਕੁ ਦੇਰ ਉਹ ਦਰਬਾਰ ਸਾਹਿਬ ਦੇ ਅੰਦਰ ਰਹਿ ਪੈਂਦੇ, ਦੋ ਬੰਦਿਆਂ ਨੂੰ ਪਿਓ ਪੁੱਤ ਨੂੰ ਘੜੀਸ ਕੇ ਬਾਹਰ ਲਗਾਏ ਹੋ।
ਵੇਖੋ, ਇਹ ਐਸਜੀਪੀਸੀ ਕੋਈ ਬਹੁਤ ਵੱਡਾ ਸਟੈਂਡ ਨਹੀਂ ਇਹਨਾਂ ਦੀ ਪੁਲਿਸ ਵਿਰੁੱਧ।
ਹੂੰ
ਇਹਨਾਂ ਦੀਆਂ ਆਪਦੀਆਂ ਖਾਮੀਆਂ ਐਸਜੀਪੀਸੀ ਦੀਆਂ ਬਹੁਤ ਹੈ। ਸ਼੍ਰੋਮਣੀ ਅਕਾਲੀ ਦਲ ਇਹ ਜਿੱਥੇ ਅੱਤਵਾਦ ਦਾ ਨਾਂ ਥੱਲੇ ਕੋਈ ਗੱਲ ਖੜੀ ਹੋ ਜਾਂਦੀ, ਉੱਥੇ ਚੁੱਪ ਕਰ ਜਾਂਦੇ ਆ, ਕਿਉਂਕਿ ਇਹ ਇਹ ਤਾਂ ਇਹ ਤਾਂ ਇਹ ਅਕਾਲੀ ਦਲ ਦਾ ਤਾਂ ਆਪਦਾ ਰੋਲ ਵੀ ਇਹੋ ਜਿਹਾ ਰਿਹਾ, ਜਿਹਦੇ 'ਚ ਉਹਨਾਂ ਨੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਪੁਲਿਸ ਅਫਸਰ ਸੀ, ਉਹਨਾਂ ਨੂੰ ਉਹਨਾਂ ਦੀ ਉਹਨਾਂ ਨੂੰ ਵੱਡੀਆਂ ਪੋਜੀਸ਼ਨਾਂ ਵੀ ਦਿੱਤੀਆਂ ਤੇ ਉਹਨਾਂ ਦੇ ਕੇਸ ਵੀ ਸੁਪਰੀਮ ਕੋਰਟ 'ਚ ਸਰਕਾਰੀ ਖਜ਼ਾਨੇ 'ਚੋਂ ਲੜੇ ਆ।
ਹੂੰ ਹਾਲਾਂਕਿ ਸਖਤੀ ਪੁਲਿਸ ਦੀ ਇੱਕ ਹੋਣੀ ਚਾਹੀਦੀ ਹੈ, ਕਿਉਂਕਿ ਸਮਾਜ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਹੋਰ ਵੀ ਵਾਪਰ ਰਹੀਆਂ ਨੇ, ਗੈਂਗਸਟਰ ਗੋਲੀ ਮਾਰ ਦਿੰਦੇ ਆ, ਕਦੇ ਕਿਸੇ ਵਪਾਰੀ ਨੂੰ ਧਮਕੀ ਆਉਂਦੀ ਹੈ ਫਰੋਤੀ ਦਾ, ਸਾਰਾ ਕੁਝ ਹੋ ਰਿਹਾ। ਪਰ ਉਹਨੂੰ ਜਿਹੜਾ ਹੈ ਉਹ ਚੀਜ਼ ਨੂੰ ਕੰਟਰੋਲ ਕਰਨ ਦੇ ਲਈ ਕਿ ਅਣਮਨੁੱਖੀ ਵਰਤਾਰਾ ਕੀਤਾ ਜਾ ਸਕਦਾ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਟਾਰਗੇਟ ਕਰਨਾ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਚਿੰਨਤ ਕਰਕੇ ਕਹਿਣਾ ਵੀ ਟ੍ਰੇਸ ਕਰ ਲਏ, ਉਹਨਾਂ ਨੂੰ ਗ੍ਰਿਫਤਾਰੀਆਂ ਕਰਨੀਆਂ, ਕੀ ਇਹ ਇਹ ਤਰੀਕਾ ਸਹੀ ਲੱਗ ਰਿਹਾ ਤੁਹਾਨੂੰ?
ਉਹਨਾਂ ਨੂੰ ਭੱਠਲ ਦੇ ਬਿਆਨ ਉੱਤੇ, ਜਿਹੜੀ ਰਜਿੰਦਰ ਕੌਰ ਭੱਠਲ ਹੈ, ਪਹਿਲੀ ਚੀਫ ਮਿਨਿਸਟਰ ਰਹੀ ਹੈ ਪਹਿਲਾਂ ਸਤਾਨਵੇਂ ਤੋਂ ਪਹਿਲਾਂ ਤੇ ਬਾਦਲ ਦੀ ਗਵਰਨਮੈਂਟ ਆਉਣ ਤੋਂ ਪਹਿਲਾਂ, ਉਹਦਾ ਬਿਆਨ ਬੜਾ ਅਹਿਮ ਬਿਆਨ ਹੈ।
ਜੀ ਜੀ ਹੂੰ
ਭਾਵੇਂ ਕੁਛ ਚਿਰ ਰਹੀ, ਉਹਨੇ ਕਿਹਾ ਵੀ ਮੈਨੂੰ ਕਹਿੰਦੇ ਵੀ ਕਾਂਗਰਸ, ਉਹਨੇ ਕਿਹਾ ਵੀ ਮੈਨੂੰ ਕਹਿੰਦੇ ਸਭ ਏਜੰਸੀਆਂ ਕਹਿੰਦੀਆਂ ਵੀ ਕਾਂਗਰਸ ਜਿਤਾ ਤਾਂ ਦੇਵਾਂਗੇ ਤੁਹਾਨੂੰ ਤੇ ਪਰ ਤੁਸੀਂ ਸਾਨੂੰ ਇਜਾਜ਼ਤ ਦਿਓ ਵੀ ਸਾਨੂੰ ਕਾਫੀ ਬੰਬ ਧਮਾਕੇ ਕਰਨੇ ਪੈਣਗੇ ਪੰਜਾਬ 'ਚ, ਹੈਂ, ਕਈ ਥਾਵਾਂ ਤੇ ਕਰਨੇ ਪੈਣਗੇ।
ਹਾਂ ਹਾਂ ਰੇਲਵੇ ਸਟੇਸ਼ਨਾਂ ਤੇ ਫਲਾਣਾ ਫਲਾਣੀ ਥਾਵਾਂ ਤੇ। ਹੂੰ ਜੀ।
ਉਹਨਾਂ ਨੇ ਇਹੀ ਕਿਹਾ ਕਿ ਤੇ ਜਦੋਂ ਬੰਬ ਧਮਾਕੇ ਕਰਨੇ ਪੈਣਗੇ ਤਾਂ ਇਹਦਾ ਮਤਲਬ ਬੰਬ ਧਮਾਕੇ ਕਰ ਕਰਕੇ ਹੀ ਸਿੱਖਾਂ ਦੇ ਗਲ ਪਾਈ ਗਿਆ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ kulwindersinghchhaleri। Punjab ਪੁਲਿਸ ਦਾ ਆਪਰੇਸ਼ਨ ਪ੍ਰਹਾਰ ਚੱਲ ਰਿਹਾ, ਜਿਸ ਦੇ ਦਰਮਿਆਨ ਗਿਆਰਾਂ ਹਜ਼ਾਰ ਮੁਲਾਜ਼ਮਾਂ ਦੀ ਡਿਊਟੀ ਲੱਗੀ ਹੈ, ਦੋ ਹਜ਼ਾਰ ਟੀਮਾਂ ਜਿਹੜੀਆਂ ਨੇ ਉਹ ਤਾਇਨਾਤ ਕੀਤੀਆਂ ਗਈਆਂ ਨੇ, ਜਿਸ ਦੇ ਦਰਮਿਆਨ ਸੈਂਤੀ ਸੌ ਤੋਂ ਵੱਧ ਥਾਵਾਂ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਛਾਪੇਮਾਰੀ ਕੀਤੀ ਗਈ ਤੇ ਮਾਫ ਕਰਨਾ, ਸੈਂਤੀ ਸੌ ਤੋਂ ਵੱਧ ਜਿਹੜੀਆਂ ਨੇ ਇਸ ਆਪਰੇਸ਼ਨ ਪ੍ਰਹਾਰ ਦੇ ਦੌਰਾਨ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਤੇ ਬਾਰਾਂ ਹਜ਼ਾਰ ਤੋਂ ਵੱਧ ਥਾਵਾਂ ਦੇ ਉੱਤੇ ਜਿਹੜੀ ਹੈ ਉਹ ਛਾਪੇਮਾਰੀ ਕੀਤੀ ਗਈ। ਤਾਂ ਇਸ ਛਾਪੇਮਾਰੀ ਦੇ ਦਰਮਿਆਨ, ਇਸ ਆਪਰੇਸ਼ਨ ਦੇ ਦਰਮਿਆਨ ਜਿੱਥੇ ਇਹ ਗ੍ਰਿਫਤਾਰੀਆਂ ਹੋ ਰਹੀਆਂ ਨੇ, ਤਾਂ ਹੋਰ ਪੰਜਾਬ ਦੇ ਵਿੱਚ ਘਟਨਾਵਾਂ ਵਾਪਰੀਆਂ, ਤਾਂ ਉਸ ਦੇ ਵਿੱਚ ਸਭ ਤੋਂ ਜਿਹੜੀ ਅਹਿਮ ਘਟਨਾ ਜਿਹੜੀ ਉਹ ਲੁਧਿਆਣਾ ਦੇ ਵਿੱਚ ਇੱਕ ਟੈਕਸੀ ਡਰਾਈਵਰ ਦੇ ਨਾਲ ਅਣਮਨੁੱਖੀ ਤਸ਼ੱਦਦ ਹੁੰਦਾ ਤੇ ਧਰਨਾ ਲੱਗਦਾ। ਧਰਨਾ ਲੱਗਣ ਤੋਂ ਬਾਅਦ ਜਿਹੜੀ ਇੱਕ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਜਿਹੜੇ ਵਿਅਕਤੀਆਂ ਦੇ ਨਾਲ ਉਸ ਨੌਜਵਾਨ ਦਾ ਜਿਹੜਾ ਉਹ ਝਗੜਾ ਹੋਇਆ ਤੇ ਜਿਸਦੇ ਉਹਦੀ ਗੱਡੀ ਲੱਗੀ, ਉਹਨਾਂ ਦੇ ਉੱਤੇ ਵੀ ਦਰਜ ਹੋਇਆ, ਇੱਕ ਐਫ ਆਈ ਆਰ ਦਰਜ ਹੋਈ ਹੈ ਤੇ ਨਾਲ ਹੀ ਜਿਹੜੀ ਇੱਕ ਐਫ ਆਈ ਆਰ ਦਰਜ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਜਿਹੜੇ ਆ ਚਾਰ ਮੁਲਾਜ਼ਮਾਂ ਦੇ ਉੱਤੇ ਦਰਜ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਅਣਮਨੁੱਖੀ ਤਸ਼ੱਦਦ ਉਸ ਨੌਜਵਾਨ ਦੇ ਨਾਲ ਕੀਤਾ ਗਿਆ। ਤੇ ਨਾਲ ਹੀ ਇੱਕ ਘਟਨਾ ਜਿਹੜੀ ਆ ਉਹ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਹੋਈ, ਜਿੱਥੋਂ ਜਿਹੜਾ ਦੱਸਿਆ ਜਾ ਰਿਹਾ ਕਿ ਸੀ ਆਈ ਏ ਸਟਾਫ ਦੇ ਜਿਹੜਾ ਸਿਵਲ ਵਰਦੀ ਦੇ ਵਿੱਚ ਜਾਂ ਕਥਿਤ ਪੁਲਿਸ ਮੁਲਾਜ਼ਮ ਕਹਿ ਲਿਆ ਜਾਵੇ, ਉਹ ਉਹਨਾਂ ਨੌਜਵਾਨ ਪਿਓ ਪੁੱਤ ਨੂੰ ਜਿਹੜਾ ਘੜੀਸ ਕੇ ਲਿਜਾਂਦੇ ਹੋਏ ਦਿਖਾਈ ਦਿੰਦੇ ਨੇ। ਉਸ ਤੋਂ ਬਾਅਦ ਜਿਹੜਾ ਐਸਜੀਪੀਸੀ ਦੀ ਟਾਸਕ ਫੋਰਸ ਉਹਨਾਂ ਮੁਲਾਜ਼ਮਾਂ ਨੂੰ ਬੰਧਕ ਬਣਾ ਲੈਂਦੀ ਹੈ। ਤਾਂ ਇਹ ਘਟਨਾ ਵਾਪਰ ਰਹੀਆਂ ਨੇ, ਪੰਜਾਬ ਦੇ ਵਿੱਚ ਸਹਿਮ ਦਾ ਮਾਹੌਲ ਹੈ। ਇੱਕ ਪਾਸੇ ਇੱਕ ਚਰਚਾ ਜਾਂ ਕਹਿ ਲਓ ਕਿ ਇੱਕ ਕਥਿਤ ਤੌਰ ਦੇ ਉੱਤੇ ਇੱਕ ਚਰਚਾ ਚੱਲ ਰਹੀ ਹੈ ਕਿ ਇੱਕ ਲੱਖ ਮੁੰਡਾ ਜਿਹੜਾ ਉਹ ਪੰਜਾਬ ਦੇ ਵਿੱਚ ਮਾਰਿਆ ਜਾਣਾ। ਇਹ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਕਿ ਆਖਰਕਾਰ ਇਸ ਪਿਛਲਾ ਮਸਲਾ ਕੀ ਹੈ, ਇਸ ਨੂੰ ਕਿਵੇਂ ਸਮਝਿਆ ਜਾਵੇ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਆਪਰੇਸ਼ਨ ਚੱਲ ਰਿਹਾ ਹੈ, ਇਸ ਦੇ ਦਰਮਿਆਨ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ, ਇਹ ਚਰਚਾਵਾਂ ਜਾਂ ਜਿਹੜੀਆਂ ਚੱਲ ਰਹੀਆਂ ਨੇ, ਇਸ ਦੇ ਬਾਰੇ ਕਿਵੇਂ ਸਮਝਿਆ ਜਾਣਾ ਚਾਹੀਦਾ, ਇਸ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ ਹੈ, ਧੰਨਵਾਦ ਜੀ, ਧੰਨਵਾਦ।
ਸਿੱਧੂ ਸਾਹਿਬ, ਪੰਜਾਬ ਪੁਲਿਸ ਦਾ ਆਪਰੇਸ਼ਨ ਪ੍ਰਹਾਰ ਚੱਲ ਰਿਹਾ ਹੈ, ਇਸ ਦੇ ਦਰਮਿਆਨ ਗੈਂਗਸਟਰਾਂ ਦੇ ਉੱਤੇ ਵਾਰ ਦੀ ਗੱਲ ਕੀਤੀ ਜਾ ਰਹੀ ਹੈ, ਗੈਂਗਸਟਰਾਂ ਦੇ ਜਿਹੜੇ ਸਹਾਇਕ ਨੇ ਉਹਨਾਂ ਨੂੰ ਜਿਹੜਾ ਫੜਨ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਨਸ਼ਾ ਤਸਕਰ ਨੇ ਉਹਨਾਂ ਦੇ ਉੱਤੇ ਵਾਰ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਹੈ। ਪਰ ਇਸ ਦਰਮਿਆਨ ਜਿਹੜੀ ਮੈਂ ਜ਼ਿਕਰ ਕੀਤਾ, ਇੱਕ ਵੱਡੀ ਘਟਨਾ ਜਿਹੜੀ ਸਭ ਤੋਂ ਵੱਡੀ ਘਟਨਾ ਵਾਪਰਦੀ ਹੈ, ਉਹ ਇੱਕ ਜਲੰਧਰ ਲੁਧਿਆਣਾ ਦੇ ਵਿੱਚ ਇੱਕ ਟੈਕਸੀ ਡਰਾਈਵਰ ਦੀ ਕਿਸੇ ਵਿਅਕਤੀਆਂ ਦੇ ਨਾਲ ਗੱਡੀ ਖਹਿ ਜਾਂਦੀ ਹੈ। ਗੱਡੀ ਖਹਿਣ ਦੇ ਦਰਮਿਆਨ ਉਹਨਾਂ ਦੀ ਆਪਸ ਦੇ ਵਿੱਚ ਕਿਹਾ ਸੁਣੀ ਹੁੰਦੀ ਹੈ, ਵਿਵਾਦ ਹੁੰਦਾ ਤੇ ਵਿਵਾਦ ਜਿਹੜਾ ਹੁੰਦਾ ਜੀ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਲਾਏ ਜਾਣ ਨੂੰ ਲੈ ਕੇ ਹੁੰਦਾ। ਉਸ ਤੋਂ ਬਾਅਦ ਪੁਲਿਸ ਆ ਜਾਂਦੀ ਹੈ, ਪੁਲਿਸ ਦੇ ਵੱਲੋਂ ਦੱਸਿਆ ਜਾਂਦਾ ਕਿ ਅਣਮਨੁੱਖੀ ਤਸ਼ੱਦਦ ਉਸ ਨੌਜਵਾਨ ਦੇ ਉੱਤੇ ਕੀਤਾ ਜਾਂਦਾ। ਇਹ ਘਟਨਾ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ?
ਦੇਖੋ, ਘਟਨਾ ਜਿਹੜੀਆਂ ਦੋ ਤਿੰਨ ਤੁਸੀਂ ਸਾਰੀਆਂ ਗਿਣੀਆਂ, ਇਹ ਤਿੰਨੇ ਚਾਰੇ ਘਟਨਾ ਆਪਣੇ ਆਪ ਵਿੱਚ ਬੜੀਆਂ ਗਲਤ ਘਟਨਾ ਵਾ, ਦਰਦਨਾਕ ਹੈ, ਪੰਜਾਬ ਦੇ ਲਈ ਗਲਤ ਹੈ ਇਹ ਸਾਰਾ ਕੁਝ ਜੋ ਹੋ ਰਿਹਾ। ਤੇ ਇਹ ਇੱਕ ਧੱਕੇ ਦੀਆਂ ਘਟਨਾਵਾਂ ਤੇ ਇਹ ਇਹ ਕੋਈ ਲਾਅ ਐਂਡ ਆਰਡਰ ਕੰਟਰੋਲ ਕਰਨ ਦੀ ਗੱਲਬਾਤ ਨਹੀਂ ਹੈ, ਤੇ ਇਹ ਇੱਕ ਖਾਸ ਕਿਸਮ ਦੇ ਮਨਸ਼ਾ ਨਾਲ, ਸਿਆਸੀ ਇੱਕ ਉਹਨਾਂ ਦੀ ਮਨਸ਼ਾ ਉਹਦੇ ਨਾਲ ਕੀਤਾ ਜਾ ਰਿਹਾ, ਤੇ ਜਿਹੜਾ ਕਿ ਸਰਾਸਰ ਗਲਤ ਹੈ। ਪਹਿਲੀ ਗੱਲ ਤਾਂ ਇਹ ਵੀ ਜਿਸ ਤਰੀਕੇ ਨਾਲ ਅਸੀਂ ਦੇਖੀਏ ਵੀ ਵੋਟ ਵੋਟਾਂ ਦੀ ਇਲੈਕਸ਼ਨ ਆ ਰਹੀ ਹੈ ਹੁਣ ਸਤਾਈ ਦੀ, ਸਤਾਈ ਦੀ ਇਲੈਕਸ਼ਨ ਨੂੰ ਦੇਖ ਕੇ ਇਹ ਸਮਾਜ ਨੂੰ ਪੋਲਰਾਈਜੇਸ਼ਨ ਕਰ ਰਹੇ ਆ, ਉਹਦੇ ਟੁਕੜੇ ਕਰਦੇ ਆ ਸਮਾਜ ਦੇ, ਸਮਾਜ ਨੂੰ ਵੰਡਦੇ ਹੈਗੇ ਜਾਣਬੁੱਝ ਕੇ ਵੀ ਇੱਕ ਵੋਟ ਬੈਂਕ ਬਣਾਈਏ, ਅਸੀਂ ਸਿਕਿਉਰਿਟੀ ਦੱਸੀਏ ਇੱਥੇ ਵੀ ਜਿਹੜੇ ਨਾਨ ਸਿੱਖ ਹੈ ਵੀ ਅਸੀਂ ਰਖਵਾਲੇ ਆ ਉਹਨਾਂ ਦੇ, ਪਾਰਟੀ ਇਸ ਕਿਸਮ ਦੀ ਪੇਸ਼ ਕਰਦੀ ਹੈ। ਕਿਸੇ ਵੇਲੇ ਕਾਂਗਰਸ ਵੀ ਕਰਦੀ ਰਹੀ ਹੈ ਤੇ ਬੀਜੇਪੀ ਵੀ ਇਹੀ ਇਹੀ ਏਜੰਡੇ ਤੇ ਕੰਮ ਕਰਦੀ ਹੈ, ਤੇ ਹੁਣ ਆਮ ਆਦਮੀ ਵੀ ਇਹੀ ਏਜੰਡੇ ਤੇ ਕੰਮ ਕਰ ਰਿਹਾ। ਜਿਹੜਾ ਪੁਲਿਸ ਹੈ, ਪੁਲਿਸ ਤਾਂ ਇੱਕ ਟੂਲ ਹੈ ਸਿਆਸੀ ਲੈਵਲ ਦਾ, ਸਿਆਸੀ ਦੇ ਲਈ ਉਹ ਟੂਲ ਦੇ ਲੈਵਲ ਤੇ ਕੰਮ ਕਰਦੇ ਆ। ਇਹਦਾ ਇਹਦਾ ਇਹ ਨਾ ਕਹੀਏ ਪੁਲਿਸ ਦਾ ਸਿਆਸੀ ਕਰਨਾ, ਪੁਲਿਸ ਕੋਈ ਵੀ ਆ ਜੇ ਉਹਦੀ ਸਿਆਸਤ ਦੇ ਦੇ ਮੁਤਾਬਕ ਕੰਮ ਕਰਦੀ ਹੈ। ਇਸ ਕਰਕੇ ਜਿਹੜਾ ਇਹ ਆਪਰੇਸ਼ਨ ਪ੍ਰਹਾਰ ਹੈ ਅਨਾਉਂਸ ਕੀਤਾ ਗੈਂਗਸਟਰ ਨੂੰ, ਗੈਂਗਸਟਰ ਕਿਹਨੇ ਪੈਦਾ ਕੀਤੇ ਆ? ਕਿਸੇ ਨੂੰ ਤਾਂ ਤੁਸੀਂ ਭਜਾ ਦਿੰਦੇ ਹੋ, ਕਿਸੇ ਨੂੰ ਕਿਸੇ ਨੂੰ ਮਤਲਬ ਕਿ ਇਹ ਵੀ ਘਰੋਂ ਭਜਾ ਦਿੰਦੇ ਹੋ, ਕਿਸੇ ਨੂੰ ਤੁਸੀਂ ਛੋਟੀ ਜਿਹੀ ਗੱਲ 'ਚ ਟਰੈਪ ਕਰਕੇ ਗੈਂਗਸਟਰ ਬਣਾ ਦਿੰਦੇ ਹੋਗੇ। ਜਿਵੇਂ ਹੁਣ ਚਿੱਟਾ ਹੈ ਚਿੱਟਾ ਦੇ ਤੇ ਹੋਰ ਜਿਹੜਾ ਇਸ ਕਿਸਮ ਦੇ ਨਸ਼ਿਆਂ ਦਾ ਕੰਮ ਹੈ, ਉਹ ਨਸ਼ੇ ਸਰਕਾਰਾਂ ਨੂੰ ਪਤਾ ਹੈਗਾ, ਪੁਲਿਸ ਨੂੰ ਵੀ ਪਤਾ ਕਾਫੀ ਹੱਦ ਤੱਕ ਜਿਹੜੇ ਨਸ਼ੇ ਵੇਚਦੇ ਆ, ਸਾਰਾ ਕੁਝ ਕਰਦੇ ਆ, ਤੇ ਉਹ ਇਹ ਵੀ ਇਹਨਾਂ ਨੂੰ ਪਤਾ ਵੀ ਨਸ਼ਿਆਂ ਦੇ ਨਾਲ ਛੋਟੇ ਮੋਟੇ ਹਥਿਆਰ ਵੀ ਚੱਲਦੇ ਆ, ਹਥਿਆਰ ਦੇ ਦਿੱਤੇ ਜਾਂਦੇ ਆ, ਜਾਂ ਇੱਕ ਨਵਾਂ ਟ੍ਰੈਂਡ ਚੱਲ ਪਿਆ ਵੀ ਨਸ਼ਾ ਆਇਆ ਨਾਲ ਉਹਦੇ ਨਾਲ ਤੁਸੀਂ ਆਹ ਪਿਸਤੌਲ ਰਿਵਾਲਵਰ ਇਹ ਤੂੰ ਲੈ ਜਾ, ਤੈਨੂੰ ਦਿੱਤਾ ਨਾਲ, ਆਹ ਨਸ਼ੇ ਦਾ ਕੰਮ ਕਰਿਆ, ਇੰਨਾ ਕੰਮ ਇਹ ਨਾਲ ਸ਼ੁਰੂ ਹੋ ਗਿਆ ਸਾਰਾ ਕੁਛ।
ਜੀ, ਹੂੰ ਠੀਕ ਹੈ।
ਤੁਸੀਂ ਐਸ ਉਮਰ ਦੀ ਕੱਚੀ ਉਮਰ ਦੇ ਛੋਟੇ ਮੁੰਡੇ ਜਾਂ ਜਿਹੜੇ ਨਸ਼ੇ ਲੱਗੇ ਉਹਨੂੰ ਲੱਭਦੇ ਹੋ ਤੁਸੀਂ ਜਾਂ ਨਸ਼ੇ 'ਤੇ ਲਾਉਂਦੇ ਹੋ, ਫਿਰ ਮੁੜ ਕੇ ਹਥਿਆਰ ਦੇ ਤਾਂ ਹਥਿਆਰ ਦੀ ਉਹ ਜਿਹੜੀ ਇੱਕ ਖਾਸ ਕਿਸਮ ਦੀ ਸਾਡੇ ਲੋਕਾਂ ਅੰਦਰ ਫੈਸੀਨੇਸ਼ਨ ਹੈ ਜਾਂ ਉਹਦੇ ਅੰਦਰ ਹੀ ਖਿੱਚ ਹੈ ਹਥਿਆਰ ਪ੍ਰਤੀ, ਇੱਕ ਪੰਜਾਬ ਦੇ ਕਲਚਰ 'ਚ ਹੀ ਹੈਗੀ ਹੈ, ਅਤੇ ਉਹ ਹੈ ਤਾਂ ਸਾਰੇ 'ਚ ਹੀ ਪੰਜਾਬ 'ਚ ਥੋੜ੍ਹਾ ਜਿਹਾ, ਉਹ ਫਿਰ ਉਹਦਾ ਫਾਇਦਾ ਉਠਾਉਣੇ ਤੁਸੀਂ ਹਥਿਆਰ।
ਹੂੰ ਬਿਲਕੁਲ ਠੀਕ।
ਤੇ ਇਹਨਾਂ ਨੂੰ ਸਭ ਪਤਾ ਵੀ ਇਹ ਸਾਰਾ ਕੁਝ ਹੋ ਕਿਵੇਂ ਰਿਹਾ। ਇੱਕ ਵਾਰੀ ਵੀ ਨਹੀਂ ਦੱਸਦੇ ਕਿਤੇ ਵੀ ਪੁਲਿਸ ਵਾਲੇ ਨਾਲ ਵੀ ਅਸੀਂ ਗੈਂਗਸਟਰ ਗੈਂਗਸਟਰ ਬਣੇ ਕਿੱਥੋਂ ਆ।
ਹੂੰ
ਅੱਛਾ, ਸਵਾਲ ਇਹ ਹੈ ਵੀ ਤੁਸੀਂ ਇਹ ਸਾਰਾ ਜਿਹੜਾ ਵਰਤਾਰਾ ਹੋਇਆ, ਜਿਹਦੇ ਵਿੱਚ ਹੁਣ ਤੁਸੀਂ ਦੇਖੋ ਵੀ ਸੰਤ ਭਿੰਡਰਾਂ ਵਾਲੇ ਦੀ ਪਿਕਚਰ ਲਾ ਤੀ ਜਿਹੜੀ ਸਾਡੇ ਲੁਧਿਆਣੇ ਵਾਲਾ, ਇਸੇ ਨੂੰ ਆਪਾਂ ਡਿਸਕਸ ਕਰੀਏ।
ਹੂੰ
ਲੁਧਿਆਣੇ ਵਾਲੇ ਜਿਹੜਾ ਇਹ ਸਾਰਾ ਸਿਸਟਮ ਹੋਇਆ ਵੀ ਉਹਦੇ ਜੇ ਸੰਤ ਭਿੰਡਰਾਂ ਵਾਲੇ ਦੀ ਲਾਲੀ ਅੱਜ ਦੀ ਥੋੜ੍ਹਾ ਲੱਗੀ ਹੈ,
ਹੂੰ
ਉੱਥੇ ਤਾਂ ਸਾਰੀਆਂ ਹੀ ਉੱਥੇ ਇਸ ਕਿਸਮ ਦੀਆਂ ਫੋਟੋ ਲੱਗਦੀਆਂ ਹੀ ਲਾਈ ਫਿਰਦੇ ਆ। ਕਿਸ ਦਿਨ ਜਦੋਂ ਇੱਥੇ ਕਿਸਾਨ ਮੋਰਚਾ ਸੀ ਤੇ ਕਿਸਾਨ ਮੋਰਚੇ ਦੇ ਵੇਲੇ ਫਾਰਮਰ ਦੀਆਂ ਲੱਗੀਆਂ ਹੁੰਦੀਆਂ ਸੀ, ਟਰੈਕਟਰ ਦੀਆਂ ਲੱਗੀਆਂ ਹੁੰਦੀਆਂ ਸੀ, ਲੋਕਾਂ ਦੇ ਸਟਿੱਕਰ ਲੱਗੇ ਹੁੰਦੇ ਸੀ, ਤੇ ਸੰਤਾਂ ਦੇ ਤਾਂ ਬਹੁਤ ਥਾਵਾਂ 'ਤੇ ਲੱਗੇ ਆ।
ਬਿਲਕੁਲ ਠੀਕ ਹੈ। ਹੂੰ
ਪਹਿਲਾਂ ਪਹਿਲੇ ਦੌਰ ਦੇ ਵਿੱਚ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਲੋਕਾਂ ਨੂੰ ਪ੍ਰੋਟੈਸਟ ਦੇ ਲੈਵਲ 'ਤੇ ਕੇਸਰੀ ਪੱਗਾਂ ਸ਼ੁਰੂ ਹੋ ਗਈਆਂ ਸੀ।
ਹੂੰ
ਕਿਸੇ ਦੌਰ 'ਚ ਕੁਛ ਆ ਜਾਂਦਾ, ਕਿਸੇ 'ਚ ਕੁਛ ਆ ਜਾਂਦਾ, ਪਰ ਇਸ ਕਿਸਮ ਦੀ ਤੁਸੀਂ ਉਸ ਦੇ ਉੱਤੇ ਤੁਸੀਂ ਇਹ ਤਾਂ ਇਸ਼ੂ ਨਹੀਂ ਬਣਾ ਸਕਦੇ। ਸਵਾਲ ਹੈ ਵੀ ਜਦੋਂ ਤੁਸੀਂ ਇਹ ਬਣਾਉਣੇ ਇਸ਼ੂ ਤਾਂ ਕਮਿਊਨਲਾਈਜ਼ ਕਰਦੇ ਹੋ ਤੁਸੀਂ ਗੱਲ ਨੂੰ, ਫਿਰਕਾ ਪ੍ਰਸਤੀ ਦਾ ਮਾਹੌਲ ਬਣਾਉਂਦੇ ਹੋ, ਇੱਥੇ ਫਿਰਕਾ ਪ੍ਰਸਤੀ ਖੜ੍ਹੀ ਕਰਦੇ ਹੋ।
ਹੂੰ ਹੂੰ
ਤੇ ਕਿਉਂਕਿ ਤੁਹਾਡਾ ਹੁੰਦਾ ਵੀ ਦੋ ਹਿੱਸਿਆਂ 'ਚ ਸਮਾਜ ਨੂੰ ਵੰਡੀਏ ਤੇ ਵੋਟ ਲਈਏ, ਉਹਨਾਂ ਨੂੰ ਅਸੀਂ ਪੇਸ਼ ਇਹ ਕਰੀਏ ਵੀ ਤੁਹਾਡੇ ਰਾਖੇ ਅਸੀਂ ਹਾਂ, ਅਸੀਂ ਤੁਸੀਂ ਸਾਨੂੰ ਵੋਟ ਪਾਓ, ਤੁਹਾਡੇ ਬਗੈਰ ਅਸੀਂ ਸਾਡੇ ਬਗੈਰ ਤੁਸੀਂ ਬਚ ਨਹੀਂ ਸਕਦੇ ਤੇ ਸੇਫ ਨਹੀਂ ਰਹਿ ਸਕਦੇ।
ਹੂੰ
ਤੇ ਇਸ ਕਿਸਮ ਦਾ ਦੂਜਿਆਂ ਨੂੰ ਬਿਨਾਂ ਮਤਲਬ ਤੋਂ ਤੁਸੀਂ ਦੋਸ਼ੀ ਤਿਆਰ ਤਿਆਰ ਕਰੀ ਜਾਂਦੇ ਹੋ ਦੂਜੀ ਕਮਿਊਨਿਟੀ ਵਾਲਿਆਂ ਨੂੰ। ਉਹਨਾਂ ਸਭ ਦੇ ਪੰਜਾਬ ਪੰਜਾਬ ਵਿੱਚ ਸਿੱਖਾਂ ਦੇ ਮੁੰਡੇ ਵੀ ਇੱਕ ਇੱਕ ਦੋ ਦੋ ਬੱਚੇ ਆ ਸਭ ਦੇ ਕਿਸੇ ਵੀ ਲੈਵਲ ਤੇ, ਪਰ ਤੁਸੀਂ ਉੱਥੋਂ ਕਿਸੇ ਪੈਸਿਆਂ ਪਿੱਛੋਂ ਬੇਰੁਜ਼ਗਾਰ ਹੈਗਾ ਵਿਦਿਆਰਥੀ ਜਾਂ ਨਸ਼ੇ ਦੀ ਅਲਿਊਰਮੈਂਟ ਜਾਂ ਹਥਿਆਰ ਦੀ ਅਲਿਊਰਮੈਂਟ ਦਿੰਦੇ ਹੋ, ਇਹ ਦੇ ਕੇ ਤੁਸੀਂ ਬੰਦਿਆਂ ਨੂੰ ਇਸ ਰਾਹ ਤੋਰ ਲੈਂਦੇ ਹੋਗੇ।
ਬਿਲਕੁਲ ਠੀਕ ਹੈ। ਹੂੰ ਹੂੰ
ਤੇ ਫਿਰ ਗਾਹਾਂ ਉਦੋਂ ਪਿੱਛੋਂ ਏਜੰਸੀਆਂ ਦਾ ਖੇਲ ਹੋ ਜਾਂਦਾ ਗਾ, ਉਹ ਵੱਡੇ ਲੈਵਲ ਤੇ ਉਹ ਸਿਵਲ ਕੱਪੜਿਆਂ ਵਿੱਚ ਆਪਰੇਟ ਕਰਦੀਆਂ।
ਹੂੰ
ਇਹ ਸਾਰਾ ਇੱਕ ਵਿਸ਼ੀਅਸ ਸਰਕਲ ਹੈ। ਉਹਦਾ ਫਿਰ ਤੁਸੀਂ ਸਿਆਸੀ ਲੈਵਲ ਤੇ ਫਾਇਦਾ ਲੈਂਦੇ ਹੋ।
ਹੂੰ
ਸਿਆਸੀ ਲੈਵਲ ਤੇ ਫਾਇਦਾ ਇਸ ਕਰਕੇ ਲੈਂਦੇ ਹੋ ਵੀ ਸਾਨੂੰ ਵੋਟ ਪਾਓ ਜੀ ਅਸੀਂ ਆ। ਵੇਖੋ, ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਡਿਵਾਈਡ ਕਰਨਾ ਜਾਂ ਪੰਜਾਬੀਆਂ ਦਾ ਆਪਸ ਵਿੱਚ ਦੀ ਬਰੋ ਇੱਕ ਦੂਜੇ ਨਾਲ ਆਪਸ ਵਿੱਚ ਦੀ ਫਰਕ ਪਾਉਣਾ, ਇਸ ਦੇ ਇਹ ਇਹ ਹੁਣ ਦੀ ਸਿਆਸਤ ਨਹੀਂ, ਇਹ ਸੰਤਾਲੀ ਤੋਂ ਬਾਅਦ ਦੀ ਚੱਲੀ ਹੈ ਲਗਾਤਾਰ।
ਹੂੰ ਹੂੰ
ਕਾਂਗਰਸ ਨੇ ਇਹੀ ਕੀਤਾ, ਕਾਂਗਰਸ ਨੇ ਚੁਰਾਸੀ ਵੇਲੇ ਬਹੁਤ ਸਿਰੇ ਦਾ ਕੀਤਾ ਸਾਰਾ ਕੁਝ, ਤੇ ਹੁਣ ਵੀ ਇਹ ਆਮ ਆਦਮੀ ਪਾਰਟੀ ਉਹਨਾਂ ਲਾਈਨਾਂ ਤੇ ਕਰ ਰਹੀ ਆ ਸਾਰਾ।
ਹੂੰ
ਇਹਨਾਂ ਦਾ ਪੰਜਾਬ ਪ੍ਰਤੀ ਤਾਂ ਕੋਈ ਏਜੰਡਾ ਹੀ ਨਹੀਂ ਨਾ, ਨਾ ਇਹਨਾਂ ਨੂੰ ਕੋਈ ਲੱਗਦਾ ਵੀ ਇਹ, ਇਹਨਾਂ ਨੂੰ ਐਂ ਲੱਗਦਾ ਅਸੀਂ ਵੋਟ ਕਿਵੇਂ ਲਾਵਾਂਗੇ, ਵੋਟ ਬਣਾਵਾਂਗੇ ਕਿਵੇਂ, ਵੋਟ ਬਣਾਉਣ ਲਈ ਇਹ ਸਾਰਾ ਕੁਝ ਹੋ ਰਿਹਾ।
ਹੂੰ ਹੂੰ ਪਰ ਜੇ ਮੈਨੂੰ ਯਾਦ ਆਉਂਦਾ, ਇੱਕ ਘਟਨਾ ਦਾ ਬਹੁਤ ਜ਼ਿਕਰ ਵੀ ਚੱਲ ਰਿਹਾ ਪੰਜਾਬ ਦੇ ਵਿੱਚ। ਪਿੱਛੇ ਜੇ ਨੌਜਵਾਨ ਕੁਝ ਹਿਮਾਚਲ ਚਲੇ ਗਏ ਸੀ, ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਫੋਟੋ ਜਿਹੜੀ ਆ ਜਾਂ ਝੰਡਾ ਲਾਇਆ ਹੋਇਆ ਸੀ, ਉਹਨਾਂ ਨੂੰ ਪੁਲਿਸ ਰੋਕਦੀ ਹੈ, ਉੱਥੇ ਵਿਰੋਧ ਕਰਦੀ ਹੈ ਕਿ ਭਾਈ ਤੁਸੀਂ ਐ ਨਾ ਕਰੋ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਇੱਕ ਚਰਚਾ ਚੱਲਦੀ ਹੈ, ਉਸ ਤੋਂ ਬਾਅਦ ਉਹ ਮਸਲੇ ਨੂੰ ਵੀ ਉੱਥੋਂ ਦੀ ਪੁਲਿਸ ਵੀ ਮਾਫੀ ਮੰਗਦੀ ਹੈ। ਹੋਰ ਹੋਰ ਥਾਵਾਂ ਦੇ ਉੱਤੇ ਜਾਂਦੇ ਨੇ ਜਦੋਂ ਨੌਜਵਾਨ, ਤਾਂ ਉੱਥੇ ਜਿਹੜਾ ਸਿਰਫ ਵਿਰੋਧ ਹੁੰਦਾ, ਪਰ ਪੰਜਾਬ ਦੇ ਵਿੱਚ ਨੌਜਵਾਨ ਦੇ ਉੱਤੇ ਤਸ਼ੱਦਦ ਹੋਣਾ, ਜਿਹੜੇ ਕਿ ਪੰਜਾਬ ਉਹ ਸਾਈਕੀ ਨੂੰ ਸਮਝਦਾ ਹਜੇ, ਪੰਜਾਬ ਦੀ ਪੁਲਿਸ, ਪੰਜਾਬ ਦੀ ਸਰਕਾਰਾਂ ਉਹ ਸਾਈਕੀ ਨੂੰ ਸਮਝਦੀਆਂ ਨੇ, ਤਾਂ ਇੱਥੇ ਜਿਹੜਾ ਇਸ ਪੱਧਰ ਤੱਕ ਚਲੇ ਜਾਣਾ ਕਿ ਨੌਜਵਾਨ ਦੇ ਨਹੁੰ ਖਿੱਚ ਤੇ ਉਹਨੂੰ ਬਹੁਤ ਕੁੱਟਿਆ ਗਿਆ, ਉਸਦੇ ਲੱਤਾਂ ਸਜਾਈਆਂ ਪਈਆਂ ਜਾਂ ਹੋਰ ਜਿਹੜਾ ਸਰੀਰ ਦੇ ਉੱਤੇ ਬਹੁਤ ਸਾਰੀਆਂ ਸੱਟਾਂ ਇਹੋ ਜਿਹੀਆਂ ਆਉਣੀਆਂ, ਤੇ ਉਸ ਦੇ ਉੱਤੇ ਇੱਕ ਐਫ ਆਈ ਆਰ ਦਰਜ ਕੀਤੀ ਗਈ ਆ। ਹਾਲਾਂਕਿ ਉਹਨਾਂ ਦੇ ਉੱਤੇ ਵੀ ਕੀਤੀ ਗਈ ਹੈ ਜਿਹੜੇ ਉਹ ਗੱਡੀਆਂ ਨਾਲ ਜਿਹਨਾਂ ਨਾਲ ਟਕਰਾਈਆਂ ਸੀ, ਜਿਹਨਾਂ ਨਾਲ ਵਿਵਾਦ ਹੋਇਆ, ਤੇ ਮੁਲਾਜ਼ਮਾਂ ਦੇ ਉੱਤੇ ਵੀ। ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਸਿਰਫ ਸਸਪੈਂਡ ਕਰ ਦਿੱਤਾ ਕਿ ਸਸਪੈਂਡ ਕਰਕੇ ਜਾਂ ਐਫ ਆਈ ਆਰ ਕਰਕੇ ਸਾਰ ਦੇਣਾ ਜਾਣਾ ਚਾਹੀਦਾ?
ਉਹ ਵੇਖੋ, ਇਹ ਪੁਲਿਸ ਤਾਂ ਸਸਪੈਂਡ ਕਰਦੀ ਆ। ਵੱਡਾ ਅਸੀਂ ਪਟਿਆਲੇ ਵਾਲਾ ਕੇਸ ਦੇਖਿਆ, ਜਿਹਦੇ ਵਿੱਚ ਇੰਨਾ ਜ਼ਿਆਦਾ ਇੱਕ ਕਰਨਲ ਦੀ ਕੁੱਟਮਾਰ ਕੀਤੀ, ਕਰਨਲ ਬਾਠ ਵਾਲਾ ਕੇਸ ਹੋਇਆ, ਇੰਨੇ ਕੁੱਟਮਾਰ ਕੀਤੀ, ਸਾਰਾ ਕੁਝ ਕੀਤਾ।
ਕਰਨਲ ਬਾਠ ਵਾਲਾ ਮਸਲਾ। ਹੂੰ
ਉਦੋਂ ਪਿੱਛੋਂ ਵੇਖ ਲਓ ਇਹਨਾਂ ਨੇ ਪੁਲਿਸ ਨੇ ਕੋਈ, ਪੰਜਾਬ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਸਾਰਾ ਹਜੇ ਤੱਕ ਉਹਨਾਂ ਤੇ, ਉਸ ਉਸ ਕਿਸਮ ਦਾ ਕਿਸੇ ਕੋਈ ਐਕਸ਼ਨ ਨਹੀਂ।
ਹੂੰ
ਕਿੰਨਾ ਟਾਲ ਮਟੋਲ ਕੀਤਾ ਜ਼ਿਆਦੇ, ਤੇ ਐਵੇਂ ਟਾਲ ਮਟੋਲ ਆ, ਇਹ ਤਾਂ ਅੱਖਾਂ ਪੂੰਝਣ ਲਈ ਆ, ਧੱਕਾ ਬਹੁਤਾ ਕਰ ਗਏ ਆ।
ਹੂੰ
ਤੇ ਜਿਵੇਂ ਹੁਣ ਬਠਿੰਡੇ ਵੀ ਉਦੋਂ ਇੱਕ ਬੰਦੇ ਦਾ ਫੜ ਕੇ ਇਹਨਾਂ ਨੇ ਝੂਠਾ ਮੁਕਾਬਲਾ ਕਰਤਾ ਸੀਗਾ ਤੇ ਉਹਦੇ ਬਿਜਲੀਆਂ ਲਾ ਲੂ ਕੇ ਮਾਰਤਾ ਸੀ, ਉਹ ਮਰ ਗਿਆ, ਡੈੱਡ ਬੋਡੀ ਉਹਦੀ ਮਿਲ ਗਈ ਸਾਰੀ।
ਹਾਂ
ਤੇ ਇਹ ਸਾਰਾ ਕੁਝ ਜਦੋਂ ਤੁਸੀਂ ਐਂ ਕਰਦੇ ਹੋ, ਪਿੱਛੋਂ ਫਿਰ ਅੱਖਾਂ ਪੂੰਝਣ ਲਈ ਸਾਰਾ ਕੁਝ ਕਰਨ ਲਈ ਸਾਰਾ ਕੁਝ ਤੁਸੀਂ ਕਰਦੇ ਹੋ, ਜਾਂ ਉਹਨੂੰ ਹਸ਼ਅਪ ਕਰਨ ਲਈ, ਦਬਾਉਣ ਲਈ ਇਹ ਸਾਰਾ ਕੁਝ ਕਰਦੇ ਹੋ, ਪੁਲਿਸ ਵਾਲੇ ਸਾਰੇ ਉਦੋਂ ਪਿੱਛੋਂ ਕਰਦੇ ਆ।
ਹੂੰ
ਬਾਕੀ ਤਾਂ ਇਹਨਾਂ ਨੂੰ ਖੁੱਲੀ ਛੁੱਟੀ ਮਿਲੀ ਹੋਈ ਹੈ ਕਿ ਨਾ ਵੀ ਜਿੰਨਾ ਤੁਸੀਂ ਕਰੋਗੇ ਤੇ ਉਹਦਾ ਇਹ ਪੋਲੀਟੀਕਲ ਫਾਇਦਾ ਲੈਣਗੇ ਥਾਂ ਥਾਂ, ਇਹ ਡਾਇਰੈਕਟ ਦੀ ਨਹੀਂ ਇਨਡਾਇਰੈਕਟ ਹੀ ਕਰਨਗੇ ਸਾਰਾ ਕੁਝ, ਉਹਦਾ ਟੇਢੇ ਤਰੀਕੇ ਨਾਲ ਬੈਨੀਫਿਟ ਲੈਣਗੇ ਵੀ ਆ ਜਿਹੜੀ ਸ਼ਹਿਰਾਂ ਦੀ ਹਿੰਦੂ ਕਮਿਊਨਿਟੀ ਹੈ ਉਸ ਦੀ ਥਾਂ ਅਸੀਂ ਕਾਂਗਰਸ ਦੀ ਥਾਂ ਤੋਂ ਦੋ ਹੁਣ ਵੱਡੇ ਵੱਡੀਆਂ ਪਾਰਟੀਆਂ ਜਿਹੜੀਆਂ ਕੋਸ਼ਿਸ਼ ਕਰਦੀਆਂ ਵੀ ਜਿਹੜੀ ਅਸੀਂ ਕਾਂਗਰਸ ਦੇ ਕੋਲੇ ਵੋਟ ਨਾ ਲੈ ਜਾਂ ਉਹਦਾ ਖੋਹ ਲਈਏ ਅਸੀਂ ਵੋਟ, ਉਹ ਹੈਗੀ ਆ ਆਮ ਆਦਮੀ ਪਾਰਟੀ ਜਿਹੜੀ ਅੱਜ ਕੱਲ੍ਹ ਰਾਜ ਕਰਦੀ ਹੈ, ਤੇ ਜਾਂ ਹੈਗੀ ਬੀਜੇਪੀ।
ਹੂੰ ਹੂੰ ਹੂੰ
ਇਹ ਦੋਨੋਂ ਹੀ ਇਸ ਆਪਰੇਸ਼ਨ ਵਿੱਚ ਲੱਗੇ ਹੋਏ ਆ। ਤੇ ਠੀਕ ਹੈ, ਲੋਕਾਂ ਦਾ ਜਦੋਂ ਇਸ ਕਿਸਮ ਦਾ ਮਾਹੌਲ, ਤਿੰਨ ਇਨਸੀਡੈਂਟ ਹੋ ਜਾਣ, ਜਿਹੜਾ ਉਹ ਉਹ ਇੱਕ ਇਨਸੀਡੈਂਟ ਤਾਂ ਉਦੋਂ ਫਿਰ ਲੋਕਾਂ ਨੂੰ ਡਰ ਲੱਗਦਾ ਵੀ ਇਹ ਤਾਂ ਜੀ ਹੁਣ ਇੱਕ ਲੱਖ ਮੁੰਡਾ ਮਾਰਨਗੇ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਚਾਲੀ ਪੰਜਾਹ ਹਜ਼ਾਰ ਮੁੰਡਾ ਮਾਰਿਆ ਹੀ ਹੈ ਨਾ ਸਾਰਾ ਉਹ ਸਾਰੇ ਦੌਰ ਦੇ ਦੌਰਾਨ।
ਹਾਂ ਹਾਂ ਉਹ ਇੱਕ ਜਿਹੜੀ ਚਰਚਾ ਚੱਲ ਰਹੀ ਆ ਪੰਜਾਬ ਦੇ ਵਿੱਚ ਕਿ ਇੱਕ ਲੱਖ ਮੁੰਡਾ ਮਾਰਨਗੇ, ਪਰ ਉਸ ਦੇ ਉੱਤੇ ਨਾ ਤਾਂ ਕੋਈ ਸਰਕਾਰ ਗੱਲ ਕਰ ਰਹੀ ਹੈ, ਨਾ ਕੋਈ ਪੁਲਿਸ ਉਸ ਤਰੀਕੇ ਦੇ ਨਾਲ। ਉਹ ਦੱਸੋ, ਉਹ ਗੱਲ, ਉਹ ਅਫਵਾਹ ਆ, ਉਹ ਕੀ ਆ, ਉਸ ਦੇ ਉੱਤੇ ਕੁਝ ਦੱਸਿਆ ਤਾਂ ਜਾਣਾ ਚਾਹੀਦਾ।
ਚਲੋ ਬੇਸ਼ੱਕ ਅਫਵਾਹ ਹੋਵੇ, ਹਜੇ 'ਚ ਕੋਈ ਗੱਲਬਾਤ ਨਹੀਂ ਹੁੰਦੀ, ਇੰਨੀ ਵੱਡ ਐਡੀ ਵੱਡੇ ਲੋਕਾਂ ਨੂੰ ਮਾਰਨ ਨਾਲ ਤਾਂ ਬਹੁਤ ਜ਼ਿਆਦਾ ਵੱਡੀ ਗੱਲ ਹੋ ਜੂਗੀ, ਪਰ ਇੱਕ ਸਹਿਮ ਦਾ ਮਾਹੌਲ ਤਾਂ ਖੜਾ ਕੀਤਾ, ਇੱਕ ਡਰ ਦਾ ਮਾਹੌਲ ਤਾਂ ਕੀਤਾ, ਇੱਕ ਟੈਰਰ ਤਾਂ ਪੁਲਿਸ ਦਾ ਬਣਾਉਣ ਦੀ ਗੱਲ ਕੀਤੀ ਹੈ।
ਹੂੰ
ਕਿਉਂ ਟੈਰਰ ਬਣਾਇਆ ਜਾਵੇ? ਪੁਲਿਸ ਟੈਰਰ ਬਣਾਉਣ ਨੂੰ ਥੋੜ੍ਹਾ ਹੁੰਦੀ ਹੈ ਇੱਥੇ ਸਾਰਾ, ਤੇ ਪੁਲਿਸ ਤਾਂ ਲੋਕਾਂ ਦੇ ਲਾਅ ਐਂਡ ਆਰਡਰ ਲਈ ਆ ਸਾਰਾ ਕੰਟਰੋਲ ਕਰਨ ਲਈ, ਜੇ ਕੋਈ ਗੱਲ ਗਲਤ ਕਰਦਾ ਹੋਵੇ।
ਹੂੰ
ਤੇ ਇਸ ਕਰਕੇ ਇਹ ਵੇਖੋ, ਸਭ ਤੋਂ ਜ਼ਿਆਦਾ ਮਾੜਾ ਜਿਹੜਾ ਇਹ ਹੈਗਾ ਵੀ ਤੁਸੀਂ ਪੁਲਿਸ ਨੇ ਕਿੰਨੀ ਕੁ ਦੇਰ ਉਹ ਦਰਬਾਰ ਸਾਹਿਬ ਦੇ ਅੰਦਰ ਰਹਿ ਪੈਂਦੇ, ਦੋ ਬੰਦਿਆਂ ਨੂੰ ਪਿਓ ਪੁੱਤ ਨੂੰ ਘੜੀਸ ਕੇ ਬਾਹਰ ਲਗਾਏ ਹੋ, ਉਹਨਾਂ ਦਾ ਜ਼ਮੀਨ ਦਾ ਰੌਲਾ ਹੈ, ਤੇ ਤੁਸੀਂ ਪੁਲਿਸ ਸਾਰਾ ਇੱਕ ਇੱਕ ਜਿਹੜੇ ਵਿਰੋਧੀ ਆ ਜੇ ਉਹਨਾਂ ਨੇ ਕੁਛ ਉਹਦਾ ਕਰ ਕੁਰ ਲਿਆ, ਜੋੜ ਪੁਲਿਸ ਨੂੰ ਗੱਠ ਲਿਆ ਇਸ ਗੱਲ ਲਈ, ਗੰਢ ਲਿਆ, ਤੇ ਉਹ ਫਿਰ ਜੀ ਅੰਦਰੋਂ ਘੜੀਸ ਕੇ ਲੈ ਗਏ ਸਾਰਾ ਕੁਛ।
ਹੂੰ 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 ਸਿੱਧੂ ਸਾਹਿਬ, ਤੁਸੀਂ ਬਹੁਤ ਲੰਮਾ ਸਮਾਂ ਦਰਬਾਰ ਸਾਹਿਬ ਦੇ ਉੱਥੇ ਜਿਹੜੀ ਪੋਲਿਟਿਕਸ ਹੋਈ ਜਾਂ ਪੰਥਕ ਪੋਲਿਟਿਕਸ ਨੂੰ ਕਵਰ ਕੀਤਾ, ਇਹ ਇਹ ਅਸਲ 'ਚ ਅੰਡਰਸਟੈਂਡਿੰਗ ਹੁੰਦੀ ਕੀ ਆ ਪੁਲਿਸ ਦੀ ਤੇ ਐਸਜੀਪੀਸੀ ਦੀ ਉੱਥੇ? ਜੇਕਰ ਉੱਥੇ ਕੋਈ ਇਹੋ ਜਿਹਾ ਕੋਈ ਅਨਸਰ ਹੈਗਾ ਵੀ ਹੈ ਜਾਂ ਕਿਸੇ ਜਿਹਨੂੰ ਪੁਲਿਸ ਨੇ ਫੜਨਾ ਹੈ, ਤਾਂ ਉਹਨੂੰ ਫੜਨ ਦੇ ਫਿਰ ਪ੍ਰਕਿਰਿਆ ਹੋਣੀ ਕੀ ਚਾਹੀਦੀ ਸੀ?
ਵੇਖੋ, ਇਹ ਐਸਜੀਪੀਸੀ ਕੋਈ ਬਹੁਤ ਵੱਡਾ ਸਟੈਂਡ ਨਹੀਂ ਇਹਨਾਂ ਦੀ ਪੁਲਿਸ ਵਿਰੁੱਧ, ਇਹਨਾਂ ਦੀਆਂ ਆਪਦੀਆਂ ਖਾਮੀਆਂ ਐਸਜੀਪੀਸੀ ਦੀਆਂ ਬਹੁਤ ਹੈ।
ਹੂੰ ਹੂੰ
ਜਿਵੇਂ ਹੁਣ ਦਰਬਾਰ ਸਾਹਿਬ ਦੇ ਹਮਲੇ ਦੇ ਪਿੱਛੋਂ ਇਹ ਕੁਛ ਕੁਛ ਉਦੋਂ ਖਾੜਕੂ ਸਿੰਘ ਇੱਧਰ ਪਰਕਰਮਾ 'ਚ ਆ ਗਏ, ਤਾਂ ਉੱਤੋਂ ਦਿੱਲੀ ਤੋਂ ਇਸ ਕਿਸਮ ਦੇ ਸੁਨੇਹੇ ਮਿਲਣ ਲੱਗ ਗਏ ਵੀ ਸਰਕਾਰਾਂ ਨੇ ਸਰਕਾਰ ਨੇ ਇਹੋ ਜਿਹਾ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਵੀ ਤੁਸੀਂ ਇਹਦੇ ਸਿਕਿਉਰਿਟੀ ਦਾ ਅਰੇਂਜਮੈਂਟ ਕਰੋ, ਤਾਂ ਇਹਨਾਂ ਨੇ ਫੌਜੀ ਭਰਤੀ ਕਰਕੇ ਇੱਕ ਐਸਜੀਪੀਸੀ ਦੀ ਸਿਕਿਉਰਿਟੀ ਫੋਰਸ ਬਣਾਤੀ, ਉਹ ਵੀ ਸਿੱਖ ਫੌਜੀ ਜਿਹੜੇ ਐਕਸ ਫੌਜੀ ਸੀ ਉਹਨਾਂ ਨੂੰ ਭਰਤੀ ਕਰਕੇ ਉਹ ਉਦੋਂ ਵੀ ਜ਼ਿਆਦਾ ਗਲਤ ਕੰਮ ਕਰਨ ਲੱਗ ਗਏ ਸੀ ਸਾਰੇ।
ਹੂੰ ਹੂੰ
ਉਹਨਾਂ ਨੂੰ ਹਦਾਇਤਾਂ ਦੇ ਦਿੱਤੀਆਂ ਵੀ ਤੁਸੀਂ ਐਂ ਕਰੋ, ਐਂ ਕਰੋ। ਹੁਣ ਐਸੇ ਕਿਸਮ ਦੀ ਐਸਜੀਪੀਸੀ ਨੇ ਕਦੇ ਵੀ ਪ੍ਰੋ ਪੀਪਲ ਕੰਮ ਨਹੀਂ ਕੀਤਾ, ਲੋਕਾਂ ਪ੍ਰਤੀ ਜਾਂ ਸਿੱਖਾਂ ਪ੍ਰਤੀ ਕੰਮ ਨਹੀਂ ਕਰਦੇ, ਬਹੁਤ ਘੱਟ ਕਰਦੇ ਆ, ਪੋਲੀਟਿਕਸ ਦੀ ਗੱਲ ਕਰਦੇ ਆ ਸਾਰਾ ਕੁਛ ਆਪਦਾ।
ਹੂੰ
ਤੇ ਐਸਜੀਪੀਸੀ ਤਾਂ ਹਮੇਸ਼ਾ ਸਿਆਸੀ ਸਿਆਸੀ ਬੋਡੀ ਦੇ ਕੰਟਰੋਲ 'ਚ ਹੈ, ਸ਼੍ਰੋਮਣੀ ਦਲ ਅਕਾਲੀ ਦਲ ਦੇ ਕੰਟਰੋਲ 'ਚ ਹੈ ਇਹ।
ਹੂੰ
ਸ਼੍ਰੋਮਣੀ ਅਕਾਲੀ ਦਲ ਇਹ ਜਿੱਥੇ ਅੱਤਵਾਦ ਦਾ ਨਾਂ ਥੱਲੇ ਕੋਈ ਦਾ ਗੱਲ ਖੜੀ ਹੋ ਜਾਂਦੀ ਉੱਥੇ ਚੁੱਪ ਕਰ ਜਾਂਦੇ ਆ, ਕਿਉਂਕਿ ਇਹ ਇਹ ਤਾਂ ਇਹ ਤਾਂ ਇਹ ਅਕਾਲੀ ਦਲ ਦਾ ਤਾਂ ਆਪਦਾ ਰੋਲ ਵੀ ਇਹੋ ਜਿਹਾ ਰਿਹਾ, ਜਿਹਦੇ 'ਚ ਉਹਨਾਂ ਨੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਪੁਲਿਸ ਅਫਸਰ ਸੀ ਉਹਨਾਂ ਨੂੰ ਉਹਨਾਂ ਦੀ ਉਹਨਾਂ ਨੂੰ ਵੱਡੀਆਂ ਪੋਜੀਸ਼ਨਾਂ ਵੀ ਦਿੱਤੀਆਂ ਤੇ ਉਹਨਾਂ ਦੇ ਕੇਸ ਵੀ ਸੁਪਰੀਮ ਕੋਰਟ 'ਚ ਸਰਕਾਰੀ ਖਜ਼ਾਨੇ 'ਚੋਂ ਲੜੇ ਆ।
ਹੂੰ ਹੂੰ
ਇਹ ਤਾਂ ਉਸੇ ਨੇਚਰ 'ਚ ਹੀ ਖੜੇ ਆ, ਇਹਨਾਂ ਦੇ ਕੰਟਰੋਲ 'ਚ ਹੀ ਹੈਗੀ ਹੈ ਐਸਜੀਪੀਸੀ।
ਜਾਂ ਤੁਹਾਨੂੰ ਲੱਗਦਾ ਫਿਰ ਵੀ ਉਹ ਜਦੋਂ ਉਹ ਮਾਨਸਿਕਤਾ ਵਾਲੀ ਗੱਲ ਹੈਗੀ ਆ ਵਿੱਚ ਬੈਠੀ,
ਮਾਨਸਿਕਤਾ ਨਹੀਂ ਇਹਨਾਂ ਦੀ ਹੈ ਹੀ, ਸਿਆਸਤੀ ਇਹ ਹੈ ਪੋਲਿਟਿਕਸ ਦੇ ਉੱਤੇ, ਇਹ ਤੇ ਇਹ ਬੋਲਣਗੇ ਨਹੀਂ ਇਹ, ਕਿਉਂਕਿ ਇਹ ਤਾਂ ਅੰਦਰੋਂ ਅੰਦਰ ਹੀ ਤਾਂ ਅਕਾਲ ਬੀਜੇਪੀ ਨਾਲ ਸਮਝੌਤਾ ਹੀ ਅਕਾਲੀ ਦਲ ਦਾ ਉੱਤੋਂ ਭਾਵੇਂ ਕੋਈ ਟੁੱਟੇ ਆ ਕੁਛ ਹੈ, ਪਰ ਹੈ ਤਾਂ ਬੀਜੇਪੀ ਨਾਲ ਹੀ ਚੱਲ ਰਹੇ।
ਹੂੰ ਵੀ ਉਹ ਨਹੀਂ ਬੋਲਣਗੇ ਕਦੇ। ਹੂੰ
ਬੀਜੇਪੀ ਨਾਲ ਸਮਝੌਤਾ ਨਾ ਹੋਵੇ ਤਾਂ ਚੋਣ ਹੋ ਜੇ ਐਸਜੀਪੀਸੀ ਦੀ।
ਹੂੰ
ਅੱਗੇ ਵੀ ਆਪਾਂ ਕਈ ਵਾਰ ਗੱਲ ਕੀਤੀ ਹੈ ਵੀ ਚੋਣ ਹੋ ਜਾਣੀ ਚਾਹੀਦੀ ਸੀ ਫਿਰ ਤਾਂ।
ਹੂੰ
ਕਿਉਂ ਹੋ ਗਏ ਪੰਦਰਾਂ ਸਾਲ ਚੋਣ ਨਹੀਂ ਹੋਈ ਹਜੇ ਤੱਕ?
ਹੂੰ
ਕਿਉਂ ਨਹੀਂ ਐਸਜੀਪੀਸੀ ਦੀ ਚੋਣ ਅਕਾਲੀ ਦਲ ਮੰਗਦਾ ਜਿਹੜਾ ਕੰਟਰੋਲ ਕਰਦਾ?
ਹੂੰ
ਉਹ ਤਾਂ ਬਿਲਕੁਲ ਹੀ ਥੋੜ੍ਹਾ ਜਿਹਾ ਤਾਂ ਇਮਾਨਦਾਰੀ ਵਾਲਾ ਪੱਖ ਹੋਵੇ ਅਕਾਲੀ ਦਲ ਦੇ ਵਿੱਚ ਧਾਰਮਿਕ ਲੈਵਲ ਤੇ। ਅਕਾਲ ਤਖਤ ਦੇ ਜਥੇਦਾਰਾਂ ਨੂੰ ਆਪਦੀ ਲੋੜ ਮੁਤਾਬਕ ਬਦਲੀ ਜਾਂਦਾ, ਸਾਰਾ ਕੁਝ, ਤੇ ਚੋਣ ਕਰਾਉਣ ਦੀ ਕਦੇ ਨਾਂ ਹੀ ਨਹੀਂ ਲੈਂਦਾ।
ਹੂੰ ਪਰ ਸਿੱਧੂ ਸਾਹਿਬ, ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਜਿਹੜਾ ਕੋਈ ਮਤਲਬ ਉਹਨਾਂ ਦੇ ਜਿਹੜਾ ਉਹਨਾਂ ਦਾ ਜਿਹੜੀ ਹਾਲਾਂਕਿ ਸਖਤੀ ਪੁਲਿਸ ਦੀ ਇੱਕ ਹੋਣੀ ਚਾਹੀਦੀ ਹੈ, ਕਿਉਂਕਿ ਸਮਾਜ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਹੋਰ ਵੀ ਵਾਪਰ ਰਹੀਆਂ ਨੇ, ਗੈਂਗਸਟਰ ਗੋਲੀ ਮਾਰ ਦਿੰਦੇ ਆ, ਕਦੇ ਕਿਸੇ ਵਪਾਰੀ ਨੂੰ ਧਮਕੀ ਆਉਂਦੀ ਹੈ, ਫਰੋਤੀ ਦਾ ਸਾਰਾ ਕੁਝ ਹੋ ਰਿਹਾ, ਪਰ ਉਹਨੂੰ ਜਿਹੜਾ ਉਹ ਚੀਜ਼ ਨੂੰ ਕੰਟਰੋਲ ਕਰਨ ਦੇ ਲਈ ਕਿ ਅਣਮਨੁੱਖੀ ਵਰਤਾਰਾ ਕੀਤਾ ਜਾ ਸਕਦਾ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਟਾਰਗੇਟ ਕਰਨਾ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਚਿੰਨਤ ਕਰਕੇ ਕਹਿਣਾ ਵੀ ਟ੍ਰੇਸ ਕਰ ਲਏ, ਉਹਨਾਂ ਨੂੰ ਗ੍ਰਿਫਤਾਰੀਆਂ ਕਰਨੀਆਂ, ਕਿ ਇਹ ਇਹ ਤਰੀਕਾ ਸਹੀ ਲੱਗ ਰਿਹਾ ਤੁਹਾਨੂੰ?
ਵੇਖੋ, ਸਹੀ ਤਾਂ ਨਹੀਂ ਹੁੰਦਾ। ਹੁਣ ਮੁਸਲਮਾਨ ਵੀ ਇੱਥੇ ਡਰ ਕੇ ਰਹਿ ਰਹੇ ਆ, ਬਹੁਤ ਵੱਡੀ ਮਾਈਨੋਰਿਟੀ ਆ। ਅਸੀਂ ਤਾਂ ਦੋ ਪਰਸੈਂਟ ਹੈ ਸਿੱਖ ਤਾਂ, ਤੇ ਉਹ ਤਾਂ ਵੀਹ ਪਰਸੈਂਟ ਦੇ ਨੇੜੇ ਤੇੜੇ ਹੈਗੇ, ਪੰਦਰਾਂ ਪਰਸੈਂਟ ਦੇ ਨੇੜੇ ਤੇੜੇ, ਵੀਹ ਕਰੋੜ ਪਾਪੂਲੇਸ਼ਨ ਹੈ।
ਹੂੰ
ਉਹ ਉਹ ਉਸ ਦੀ ਉਹ ਉਹ ਕੀ ਕਰ ਲੈਂਦੇ ਆ ਸਾਰਾ ਕੁਝ? ਉਹਨਾਂ ਦਾ ਵੀ ਐਵੇਂ ਹੁੰਦਾ, ਉਹਨਾਂ ਦੀਆਂ ਵੋਟਾਂ ਦੀ ਵੀ ਪਰਵਾਹ ਨਹੀਂ ਕਿਸੇ ਨੂੰ, ਵੋਟਾਂ ਦੀ ਵੀ ਪਰਵਾਹ ਨਹੀਂ। ਇੱਥੇ ਤਾਂ ਇਹ ਆ ਵੀ ਇਹਨਾਂ ਦੀ ਥੋੜ੍ਹੀ ਜਿਹੀ ਸਿੱਖਾਂ ਦੀ ਵੋਟਾਂ ਦੀ ਤਾਂ ਪਰਵਾਹ ਪੰਜਾਬ ਇਲੈਕਸ਼ਨ ਲਈ।
ਹੂੰ
ਉਹ ਇੱਥੇ ਇੱਕ ਥੋੜ੍ਹੀ ਜਿਹੀ ਪਾਪੂਲੇਸ਼ਨ ਦਾ ਇੱਕ ਇੱਥੇ ਕੰਸਨਟਰੇਟਡ ਹੈ, ਜਮ੍ਹਾਂ ਹੋਈ ਵੀ ਹੈ ਥੋੜ੍ਹੀ ਜਿਹੀ ਇਸ ਏਰੀਏ ਦੇ ਵਿੱਚ ਸਿੱਖਾਂ ਦੀ ਪਾਪੂਲੇਸ਼ਨ, ਤੇ ਇਸ ਕਰਕੇ ਇਹ ਮਾੜੀ ਜਿਹੀ ਵੋਟਾਂ ਦੀ ਪਰਵਾਹ ਕਰਦੇ ਆ। ਪਰ ਇਹਦੇ ਵਿੱਚੋਂ ਸਿੱਖ ਲੀਡਰਸ਼ਿਪ ਹੀ ਇਹੋ ਜਿਹੀ ਕੱਢੀ ਹੋਈ ਆ ਜਿਨ੍ਹਾਂ ਨੂੰ ਕੋਈ ਸਮੱਸਿਆ ਹੀ ਨਹੀਂ। ਬਿਜ਼ਨਸਮੈਨ ਹੈ, ਟਰੇਡਰ ਹੈ, ਵਪਾਰੀ ਹੈ, ਤੇ ਉਹ ਜਿਹੜਾ ਕੁਛ ਭਗਵੰਤ ਮਾਨ ਸਰਕਾਰ ਦੀ ਲੋੜ ਆ ਉਹੀ ਉਹਨਾਂ ਦੀ ਲੋੜ ਹੈ ਵੀ ਸਾਡਾ ਪੈਸਾ ਪੂਸਾ ਸਾਡਾ ਸੇਫ ਰਹੇ, ਸਾਡਾ ਬਿਜ਼ਨਸ ਵਧੇ, ਇੱਥੇ ਸਰਕਾਰ ਆ ਜੇ ਸਾਡੇ ਹੱਥ ਹੋਵੇ।
ਹੂੰ
ਹੁਣ ਵੀ ਜਿਹੜੇ ਪੁਲਿਸ ਪੁਲਿਸ ਹੈ ਥੋੜ੍ਹਾ ਜਿਹਾ ਉਹਨਾਂ ਦਾ ਕੰਮ ਵੀ ਕਰੀ ਜਾਂਦੀ ਹੈ। ਹੁਣ ਵੀ ਉਹਨਾਂ ਕੋਲ ਸਿਕਿਉਰਿਟੀ ਗਾਰਡ ਹੈ ਕਿ ਨਾ, ਪੁਲਿਸ ਆਹੀ ਪੁਲਿਸ ਹੈ ਜਿਹੜੀ ਜਿਹੜੀ ਕਿ ਸਾਰੇ ਅਕਾਲੀਆਂ ਕੋਲ ਸਿਕਿਉਰਿਟੀ ਗਾਰਡ ਹੈ, ਐਸਜੀਪੀਸੀ ਦੇ ਮੈਂਬਰਾਂ ਕੋਲ ਸਿਕਿਉਰਿਟੀ ਗਾਰਡ ਹੈ। ਤੁਸੀਂ ਕੀ ਕਰ ਲਓਗੇ ਸਿੱਖਾਂ ਨੂੰ, ਕਿੱਥੇ ਢੋਈ ਮਿਲੂਗੀ? ਉਹਨਾਂ ਦੇ ਅਕਾਲ ਤਖਤ ਦੇ ਜਥੇਦਾਰ ਕੋਲੇ ਪੁਲਿਸ ਦੇ ਗਾਰਡ ਹੈ ਵੀ ਜਥੇਦਾਰ ਨੂੰ ਕੀ ਸਮੱਸਿਆ ਆ ਗਈ?
ਹੂੰ
ਜਥੇਦਾਰ ਬਣਨ ਦਾ ਹੱਕ ਹੀ ਉਹਦਾ ਅਖਲਾਕੀ ਹੱਕ ਹੀ ਨਹੀਂ ਜੇ ਉਹ ਪੰਜਾਬ ਪੁਲਿਸ ਦੇ ਸਿਕਿਉਰਿਟੀ ਲੈ ਕੇ ਜਾਂ ਸਰਕਾਰ ਦੀ ਸਿਕਿਉਰਿਟੀ ਲੈ ਕੇ ਜਾਂਦਾ।
ਹੂੰ
ਜੇ ਪਹਿਲੇ ਪਹਿਲਾ ਪੰਜਾਬ ਪਹਿਲਾ ਜਿਹੜਾ ਸਾਡਾ ਅਕਾਲ ਤਖਤ ਦਾ ਜਥੇਦਾਰ ਸੀ, ਉਹਦੇ ਕੋਲੇ ਪੰਜਾਬ ਪੁਲਿਸ ਤੇ ਇਤਵਾਰ ਨਹੀਂ ਸੀ ਕਰਦਾ, ਤੇ ਉਹ ਉਸਨੇ ਸੈਂਟਰ ਦੀ ਸੀ ਆਰ ਪੀ ਦੀ ਸਿਕਿਉਰਿਟੀ ਲਈ ਸੀਗੀ, ਸੈਂਟਰ ਗੌਰਮੈਂਟ ਤੋਂ ਅਮਿਤ ਸ਼ਾਹ ਦੇ ਤੋਂ ਲਈ ਸੀ ਸਾਰੀ।
ਹੂੰ ਹੂੰ
ਕੀ ਇਹ ਇਹ ਕੋਈ ਇਹ ਕੋਈ ਸਿੱਖਾਂ ਦਾ ਕੋਈ ਸਿੱਖਾਂ ਦਾ ਕੋਈ ਇਸ ਕਿਸਮ ਦਾ ਅਕਾਲ ਤਖਤ ਦਾ ਜਥੇਦਾਰ ਆ ਵੀ ਜਿਹੜਾ ਇਹ ਕੰਮ ਕਰੇ? ਇਸ ਕਰਕੇ ਅਸੀਂ ਕੀ ਕਹੀਏ, ਸਾਰਾ ਕੁਝ ਰਲਿਆ ਮਿਲਿਆ ਹੀ ਹੈ ਇਹਨਾਂ ਦਾ ਨਾਲ, ਸਰਕਾਰਾਂ ਨਾਲ, ਤੇ ਇਹਨਾਂ ਦਾ ਕੋਈ ਲੰਬਾ ਚੌੜਾ ਫਰਕ ਨਹੀਂ ਅਕਾਲੀਆਂ ਦਾ। ਇਸੇ ਕਰਕੇ ਐਸਜੀਪੀਸੀ ਉਸ ਤੇ ਨਹੀਂ ਬੋਲੀ ਹਜੇ ਤੱਕ, ਦੋਨੋਂ ਜਿਹੜੇ ਪਿਓ ਪੁੱਤਾਂ ਨੂੰ ਖਿੱਚ ਕੇ ਲੈ ਗਏ ਆ ਫਿਰੋਜ਼ਪੁਰ ਦੇ ਨੂੰ, ਨਹੀਂ ਬੋਲੀ।
ਹੂੰ ਹਾਂ, ਨਹੀਂ ਬੋਲੀ ਨਾ ਅਕਾਲੀ ਦਲ ਵੀ ਨਹੀਂ ਬੋਲੀ ਜਦੋਂ ਤੱਕ ਆਪਾਂ ਬੈਠੇ ਗੱਲ ਕਰ ਰਹੇ ਹਾਂ।
ਨਾ ਅਕਾਲੀ ਦਲ ਬੋਲਿਆ, ਨਾ ਅਕਾਲੀ ਦਲ ਉਸ ਤੇ ਬੋਲਿਆ ਵੀ ਲੁਧਿਆਣੇ ਵਾਲੇ ਤੇ ਕੀ ਕੀਤਾ, ਨਾ ਐਸਜੀਪੀਸੀ ਨੇ ਬਿਆਨ ਦਿੱਤਾ ਉਹਦੇ ਤੇ ਕੋਈ, ਨਾ ਹੋਰ ਜਥੇਬੰਦੀਆਂ ਨੇ ਨਹੀਂ ਦਿੱਤਾ।
ਹੂੰ ਹੂੰ
ਇੱਥੋਂ ਤੱਕ ਹੈ ਵੀ ਐਸਜੀਪੀਸੀ ਦੀਆਂ ਜਥੇਬੰਦੀਆਂ ਜਾਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਭੱਠਲ ਦੇ ਬਿਆਨ ਉੱਤੇ, ਜਿਹੜੀ ਰਜਿੰਦਰ ਕੌਰ ਭੱਠਲ ਹੈ, ਪਹਿਲੀ ਚੀਫ ਮਿਨਿਸਟਰ ਰਹੀ ਹੈ ਪਹਿਲਾਂ ਸਤਾਨਵੇਂ ਤੋਂ ਪਹਿਲਾਂ ਤੇ ਬਾਦਲ ਦੀ ਗੌਰਮੈਂਟ ਆਉਣ ਤੋਂ ਪਹਿਲਾਂ, ਉਹਦਾ ਬਿਆਨ ਬੜਾ ਅਹਿਮ ਬਿਆਨ ਹੈ।
ਜੀ ਜੀ ਹੂੰ
ਭਾਵੇਂ ਕੁਛ ਚਿਰ ਰਹੀ, ਉਹਨੇ ਕਿਹਾ ਵੀ ਮੈਨੂੰ ਕਹਿੰਦੇ ਵੀ ਕਾਂਗਰਸ, ਉਹਨੇ ਕਿਹਾ ਵੀ ਮੈਨੂੰ ਕਹਿੰਦੇ ਸਭ ਏਜੰਸੀਆਂ ਕਹਿੰਦੀਆਂ ਵੀ ਕਾਂਗਰਸ ਆ ਜਿਤਾ ਤਾਂ ਦੇਵਾਂਗੇ ਤੁਹਾਨੂੰ ਤੇ ਪਰ ਤੁਸੀਂ ਸਾਨੂੰ ਇਜਾਜ਼ਤ ਦਿਓ ਵੀ ਸਾਨੂੰ ਕਾਫੀ ਬੰਬ ਧਮਾਕੇ ਕਰਨੇ ਪੈਣਗੇ ਪੰਜਾਬ 'ਚ, ਹੈਂ, ਕਈ ਥਾਵਾਂ ਤੇ ਕਰਨੇ ਪੈਣਗੇ।
ਹਾਂ ਹਾਂ, ਰੇਲਵੇ ਸਟੇਸ਼ਨਾਂ ਤੇ ਫਲਾਣਾ ਫਲਾਣੀ ਥਾਵਾਂ ਤੇ। ਹੂੰ ਜੀ।
ਉਹਨਾਂ ਨੇ ਇਹੀ ਕਿਹਾ ਕਿ ਨਾ, ਤੇ ਜਦੋਂ ਬੰਬ ਧਮਾਕੇ ਕਰਨੇ ਪੈਣਗੇ ਤਾਂ ਇਹਦਾ ਮਤਲਬ ਬੰਬ ਧਮਾਕੇ ਕਰ ਕਰਕੇ ਹੀ ਸਿੱਖਾਂ ਦੇ ਗਲ ਪਾਈ ਗਿਆ।
ਹੂੰ
ਜਿਵੇਂ ਹੁਣ ਫਰਜ਼ ਕੀਤਾ ਵੀ ਮੁਸਲਮਾਨਾਂ ਦੇ ਗਲ ਪਾਈ ਜਾਂਦੇ ਆ ਸਾਰਾ ਵੀ ਇਹ ਜੀ ਕੋਈ ਆਮ ਮੀਟ ਹੋਵੇ ਜਾਂ ਕੋਈ ਉਹ ਇਹ ਤਾਂ ਜੀ ਜਾਂ ਕਿਸੇ ਪਸ਼ੂ ਨੂੰ ਖਰੀਦ ਕੇ ਲਿਜਾਂਦਾ ਹੋਵੇ, ਇਹ ਤਾਂ ਜੀ ਉਹ ਗਾਂ ਨੂੰ ਇਹ ਮਾਰਨ ਲਈ ਲੈ ਜਾਂਦੇ ਆ, ਸਲਾਟਰ ਕਰਨ ਲਈ ਲੈ ਕੇ ਜਾ ਰਹੇ ਆ।
ਹੂੰ
ਤੁਸੀਂ ਕਹੀ ਦੇਣਾ ਤੇ ਮਾਰ ਵੀ ਦੇਣਾ, ਲਿੰਚਿੰਗ ਕਰ ਦੇਣੀ ਹੈ।
ਹੂੰ
ਐਵੇਂ ਉਹਦੇ ਉਹਦੇ ਜਿਹੜਾ ਕਾਂਡ ਹੋਇਆ, ਸਭ ਤੋਂ ਪਹਿਲਾਂ ਕਾਂਡ ਹੋਇਆ ਇੱਥੇ ਯੂਪੀ ਦੇ ਵਿੱਚ ਹੀ ਨੋਇਡਾ ਦੇ ਨੇੜੇ, ਤੇ ਉਹਦੇ ਵਿੱਚ ਸੀ ਵੀ ਇਹਦੇ ਇਹਦੇ ਜੀ ਅਖਲਾਕ ਆ ਜਿਹੜਾ, ਤੇ ਇਹਦੇ ਇਹਦੇ ਫਰਿੱਜ ਦੇ ਵਿੱਚੋਂ ਗਾਂ ਦਾ ਮੀਟ ਮਿਲਿਆ ਨਾ ਮਿਲਿਆ ਨਹੀਂ ਕੀਤਾ ਨਹੀਂ ਕਿਸੇ ਨੂੰ।
ਹੂੰ
ਤੁਸੀਂ ਘਰ ਤੱਕ ਪਹੁੰਚ ਗਏ ਤੁਸੀਂ ਸਾਰਾ ਕੁਛ।
ਹੂੰ
ਇਹੀ ਜਿਹੜਾ ਬੀਫ ਹੈ ਇਹ ਕੇਰਲਾ 'ਚ ਚੱਲੀ ਜਾਂਦਾ, ਸਲੋਟਰ ਹਾਊਸ ਚੱਲੀ ਜਾਂਦੇ ਆ, ਨਾਰਥ ਈਸਟ ਚੱਲੀ ਜਾਂਦੇ ਆ।
ਹੂੰ ਹੂੰ
ਹੈਂ, ਉੱਥੇ ਬੀਜੇਪੀ ਕੁਛ ਨਹੀਂ ਕਹਿੰਦੀ, ਇੱਥੇ ਬੀਜੇਪੀ ਦੇ ਜਿਹੜੇ ਐਕਟਿਵਿਸਟ ਵਰਕਰ ਹੈ ਉਹ ਇੱਥੇ ਜਿਹੜੇ ਹੋਰ ਜਿਹੜੇ ਬੀਜੇਪੀ ਦੀਆਂ ਜਥੇਬੰਦੀਆਂ ਉਹ ਸਾਰੀਆਂ ਜਿਹੜੀਆਂ ਇਹ ਹੈਗੀਆਂ ਹਿੰਦੂ ਜਥੇਬੰਦੀਆਂ, ਉਹ ਲਿੰਚਿੰਗ ਤੱਕ ਕਰ ਦਿੰਦੀਆਂ।
ਹੂੰ ਆਪਾਂ ਬਿਆਨ ਪੜ੍ਹ ਰਹੇ ਸੀ ਜਿਹੜਾ ਯੂਪੀ ਦੀ ਪੋਲਿਟਿਕ, ਉੱਥੋਂ ਦੀ ਪੁਲਿਸ ਦੇ ਵਤੀਰੇ ਨੂੰ ਲੈ ਕੇ ਆਇਆ ਹਾਈ ਕੋਰਟ ਦਾ ਲਖਨਊ ਦੀ ਦਾ, ਉਹ ਉਹ ਤੇ ਤੁਹਾਨੂੰ ਕੀ ਲੱਗਦਾ ਕਿ ਉਹ ਜਿਹੜਾ Punjab and Haryana high court ਹੈ, ਉੱਥੋਂ ਦੀ ਅਦਾਲਤਾਂ ਨੂੰ ਵੀ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਜੋ ਕੁਝ ਪੰਜਾਬ 'ਚ ਵਾਪਰ ਰਿਹਾ?
ਵੇਖੋ, ਅਦਾਲਤਾਂ ਕੋ ਬਹੁਤੀਆਂ ਇੰਡੀਪੈਂਡੈਂਟ ਕੰਮ ਤਾਂ ਕਰ ਨਹੀਂ ਰਹੀਆਂ ਅੱਜ ਕੱਲ੍ਹ।
ਹੂੰ
ਅਦਾਲਤਾਂ ਦੇ ਬਾਰੇ ਆਪਾਂ ਸਿੱਧਾ ਕੋਈ ਨੁਕਤਾਚੀਨੀ ਨਹੀਂ ਕਰਦੇ, ਪਰ ਅਦਾਲਤਾਂ ਕਿੱਥੇ ਕੰਮ ਕਰ ਰਹੀਆਂ?
ਹੂੰ
ਅਦਾਲਤਾਂ ਤਾਂ ਦੇਖੋ, ਅਦਾਲਤਾਂ ਦੀ ਜਿਹੜੀ ਚੁਆਇਸ ਹੈ ਜੱਜਾਂ ਦੇ ਬਣਨ ਤੱਕ, ਇਹਨਾਂ ਦਾ ਜਿਹੜੇ ਪ੍ਰੋਸੈਸ ਦੇ ਵਿੱਚ ਕਿਤੇ ਨਾ ਕਿਤੇ ਥਾਂ ਤੇ ਸਿਆਸਤ ਖੜੀ ਹੈ।
ਹੂੰ
ਸਿਆਸਤ ਬਗੈਰ ਤਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਜੱਜ ਤੱਕ ਕੋਈ ਪਹੁੰਚ ਹੀ ਨਹੀਂ ਸਕਦਾ ਜੇ ਉਹਨੂੰ ਸਿਆਸਤ ਮਦਦ ਨਾ ਕਰੇ।
ਹੂੰ
ਕੋਈ ਨਾ ਕੋਈ ਪਾਰਟੀ, ਕੋਈ ਨਾ ਕੋਈ ਸਿਆਸੀ ਲੀਡਰ ਉਹਦੀ ਮਦਦ ਤੇ ਕਰਦਾ, ਆਊਟ ਆਫ ਵੇ ਵੀ ਮਦਦ ਕਰਦੇ ਆ ਤਾਂ ਬੰਦੇ ਪਹੁੰਚਦੇ ਉੱਥੇ, ਕੋਈ ਮੈਰਿਟ ਤੇ ਪਹੁੰਚਦੇ ਆ ਤੇ ਉਹ ਕੰਮ ਵੀ ਕਰਦੇ ਆ।
ਹੂੰ
ਉਹੀ ਜਿਹੜਾ ਸਰਕਾਰਾਂ ਦੀ ਉਹਦਾ ਨਿਗਾਹ ਰੱਖੀ ਜਾਂਦੀ ਆ ਵੀ ਇਹ ਸਰਕਾਰ ਕੀ ਚਾਹੁੰਦੀ ਆ, ਉਹਨਾਂ ਨੂੰ ਪਤਾ ਹੁੰਦਾ।
ਹੂੰ
ਤੇ ਇਸ ਕਰਕੇ ਸੁਪਰੀਮ ਇਹ ਜਿਹੜੀ ਪੋਲੀਟਿਕਸ ਕਿਸੇ ਦੇਸ਼ ਦਾ ਢਾਂਚੇ ਨੂੰ ਚਲਾਉਣਾ ਹੁੰਦਾ, ਪੋਲੀਟਿਕਸ ਨੇ ਚਲਾਉਣਾ ਹੁੰਦਾ, ਪੋਲੀਟੀਸ਼ੀਅਨਾਂ ਨੇ ਚਲਾਉਣਾ ਹੁੰਦਾ। ਬਾਕੀ ਸਿਸਟਮ ਤਾਂ ਸਾਰੇ ਸਿਸਟਮ ਨੂੰ ਚਲਾਉਣ ਲਈ ਬਾਕੀ ਅਦਾਰੇ ਤਾਂ ਖੜੇ ਕੀਤੇ ਜਾਂਦੇ ਆ, ਉਹ ਤਾਂ ਖੜੇ ਕੀਤੇ ਹੋਏ।
ਹੂੰ
ਇੱਕ ਸੁਪਰੀਮ ਕੋਰਟ ਦਾ ਅਦਾਰਾ ਵੀ ਹੈ, ਕੋਰਟ ਕੋਰਟਾਂ ਦਾ ਅਦਾਰਾ ਵੀ ਹੈ, ਜੁਡੀਸ਼ਰੀ ਵੀ ਹੈ।
ਹੂੰ
ਇਹ ਤਾਂ ਸਾਰਾ ਆਪਣਾ ਕੰਮ ਚਲਾਉਣ ਲਈ ਹੈ, ਆਮ ਬੰਦੇ ਲਈ ਹੈ।
ਹੂੰ
ਛੋਟੇ ਲੈਵਲ ਤੇ ਲਾਅ ਐਂਡ ਆਰਡਰ ਦੇ ਲੋਕਾਂ ਨੂੰ ਰੱਖਿਆ ਜਾਵੇ ਸਾਰਾ, ਤੇ ਲੋਕਾਂ ਨੂੰ ਇਹ ਲੱਗੇ ਵੀ ਇਹ ਸਾਰਾ ਜਿਹੜਾ ਰਾਜ ਹੈ ਇਹ ਕਾਨੂੰਨ ਦੇ ਮੁਤਾਬਕ ਹੁੰਦਾ।
ਇਨਸਾਫ ਐਂ ਹੀ ਦਿੱਤਾ ਜਾਂਦਾ ਤੋਂ ਆਪਦੇ ਕੋਲੋਂ ਨਹੀਂ ਕਰਨਾ, ਕਰਨਾ ਹੁੰਦਾ ਉਹੀ ਜੋ ਸਿਆਸਤ ਚਾਹੁੰਦੀ ਆ, ਬਹੁਤਾ ਉਹੀ ਹੁੰਦਾ।
ਪਰ ਪਰ ਜਿਹੜਾ ਇੱਕ ਹੁੰਦਾ ਕਿ ਗੈਂਗਸਟਰਿਜ਼ਮ ਨੂੰ ਜਦੋਂ ਤੁਸੀਂ ਖਤਮ ਕਰਨਾ ਹੁੰਦਾ, ਉਹਦੇ ਲਈ ਇੱਕ ਤੁਹਾਡਾ ਇੱਕ ਤਿਆਰੀ ਹੁੰਦੀ ਹੈ, ਰੋਡ ਮੈਪ ਹੁੰਦਾ, ਤੁਸੀਂ ਗੈਂਗਸਟਰਾਂ ਨੂੰ ਜਿਹੜਾ ਘਰ ਵਾਪਸੀ ਵਾਲਾ ਕੋਈ ਸ਼ਬਦ ਦੇਣਾ ਹੁੰਦਾ ਕਿ ਤੁਸੀਂ ਘਰ ਵਾਪਸੀ ਕਰੋ, ਬੈਕਡੋਰ ਚੈਨਲ ਓਪਨ ਕਰਨਾ ਹੁੰਦਾ, ਪੁਲਿਸ ਨੇ ਵੀ ਕਰਨਾ ਹੁੰਦਾ ਜਾਂ ਸਿਆਸਤਦਾਨ ਨੇ ਵੀ ਕਰਨਾ ਹੁੰਦਾ। ਉਹੋ ਜਿਹਾ ਕੋਈ ਸ਼ਬਦ ਅੱਜ ਤੱਕ ਮੈਨੂੰ ਉਦੋਂ ਤੋਂ ਲੈ ਕੇ ਜਦੋਂ ਇਹ ਚੱਲਣ ਗੱਲ ਚੱਲ ਰਹੀ ਆ ਪੰਜਾਬ ਦੇ ਵਿੱਚ, ਕੋਈ ਸ਼ਬਦ ਮਿਲ ਨਹੀਂ ਰਿਹਾ ਸੀ। ਸਭ ਕੀ ਉਹ ਉਸ ਪਲ ਨੂੰ ਤੁਰਨਾ ਨਹੀਂ ਚਾਹੁੰਦੀ ਸਰ?
ਵੇਖੋ, ਪਹਿਲਾਂ ਖਾਲਿਸਤਾਨ ਦੇ ਨਾਂ ਤੇ ਤੁਸੀਂ ਕਈ ਕੁਛ ਕਰ ਰਹੇ ਸੀਗੇ, ਖਾਲਿਸਤਾਨ ਹੈ ਜੀ ਇਹ ਤੇ ਟੈਰਰਿਸਟ ਹੈ ਜੀ ਇਹ ਸਾਰਾ ਕੁਛ। ਹੁਣ ਤੁਸੀਂ ਗੈਂਗਸਟਰ ਕੱਢ ਲਿਆ ਉਹਦੀ ਥਾਂ ਤੇ।
ਹੂੰ
ਰੌਲਾ ਤਾਂ ਤੁਸੀਂ ਪੋਲਿਟਿਕਸ ਆਪਦੀ ਨੂੰ ਸਰਵ ਕਰਨਾ ਕਿ ਨਾ, ਜਿਹੜੀ ਦੇਸ਼ ਦੀ ਅੰਦਰੂਨੀ ਪੋਲਿਟਿਕਸ ਆ ਜਾਂ ਪੰਜਾਬ ਦੀ ਅੰਦਰੂਨੀ ਪੋਲਿਟਿਕਸ ਆ, ਤੁਸੀਂ ਉਸ ਦੀ ਸੇਵਾ 'ਚ ਕਰਨਾ ਸਾਰਾ ਕੁਛ।
ਹੂੰ
ਗੈਂਗਸਟਰਿਜ਼ਮ ਸ਼ਬਦ ਸਾਰਾ ਪੁਲਿਸ ਦੇ ਘੜੇ ਵੇ ਸ਼ਬਦ ਹੈ, ਪੁਲਿਸ ਦੇ ਖੜੇ ਕੀਤੇ ਆ। ਹੁਣ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਵਰਗੇ ਇਹ ਕੌਣ ਕਹਿ ਦੂ ਵੀ ਇਹ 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 ਕਿਤੇ ਆਪਣੇ ਆਪ 'ਚ ਕੰਮ ਕਰ ਰਹੇ ਆ? ਇਹਨਾਂ ਦੇ ਪਿੱਛੇ ਕਿੰਨੀਆਂ ਫੋਰਸਾਂ ਕੰਮ ਕਰਦੀਆਂ।
ਹੂੰ
ਜੇ ਕੈਨੇਡਾ ਵਰਗੀ ਸਰਕਾਰ ਕਹਿ ਸਕਦੀ ਹੈ ਵੀ ਇਹ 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 ਪੈਦਾਇਸ਼ ਆ ਸਾਰਾ ਜਿਹੜਾ ਗੈਂਗਸਟਰਿਜ਼ਮ ਹੈ ਸਾਰਾ ਕੈਨੇਡਾ 'ਚ ਹੋ ਰਿਹਾ ਸਾਰਾ ਕੁਝ, ਤੇ ਇਹ ਇਹ ਸਾਰਾ ਭਾਰਤ ਸਰਕਾਰ ਦਾ ਇਹਦੇ 'ਚ ਹੱਥ ਹੈ। ਓਪਨ ਕਹਿ ਰਹੀ ਹੈ, ਰਿਪੋਰਟ ਹੈ, ਉੱਥੇ ਭਾਰਤ ਸਰਕਾਰ ਕੀ ਕਹਿੰਦੀ ਹੈ?
ਹੂੰ
ਇਸ ਕਰਕੇ ਇਹ ਇਹ ਸਾਰਾ ਕੁਝ ਬੜਾ ਗੁੰਝਲਦਾਰ ਹੈ।
ਹੂੰ
ਤੇ ਗੈਂਗਸਟਰਿਜ਼ਮ ਨੂੰ ਤਿਆਰ ਕਿਵੇਂ ਕੀਤਾ ਜਾਂਦਾ, ਨਵੇਂ ਬੱਚਿਆਂ ਨੂੰ ਕਿਵੇਂ ਇਸ ਪਾਸੇ ਖਿੱਚਿਆ ਜਾਂਦਾ, ਜਾਂ ਨਸ਼ੇ ਪਾਸੇ ਜਾਂ ਹਥਿਆਰ ਦੀ ਸੌਖੀ ਸਪਲਾਈ ਕਰਕੇ। ਤੇ ਪੁਲਿਸ ਨੂੰ ਪਤਾ ਹੁੰਦਾ ਵੀ ਹਥਿਆਰ ਦੇਣ ਵਾਲਾ ਦਾ ਵੀ ਪਤਾ ਹੁੰਦਾ ਵੀ ਆਹ ਦੇ ਦੇ ਰਹੇ ਆ, ਵੰਡ ਰਹੇ ਆ, ਨਾਲ ਨਾਲ ਹਥਿਆਰ ਵੀ ਦੇ ਦਿੰਦਾ।
ਹੂੰ
ਇਹ ਇਹ ਪਤਾ ਵੀ ਲੱਗਿਆ ਵੀ ਜਿਹੜਾ ਅੱਜ ਕੱਲ੍ਹ ਅੱਜ ਕੱਲ੍ਹ ਆਉਂਦਾ ਹੈਗਾ ਚਿੱਟਾ, ਚਿੱਟੇ ਦੇ ਨਾਲ ਹਥਿਆਰ ਵੀ ਆ ਜਾਂਦਾ, ਕਹਿੰਦੇ ਤੇਰਾ ਤੂੰ ਰੱਖ ਲਈ ਚਿੱਟਾ ਵੰਡੀ ਜਾ।
ਹੂੰ ਹੂੰ
ਤੋ ਇਸ ਕਿਸਮ ਦੀਆਂ ਜਿਹੜੀਆਂ ਲਾਲਚ ਆ, ਅਲਿਓਰਮੈਂਟਸ ਹੈ, ਉਹ ਦਿੰਦੇ ਹੈਗੇ ਸਾਰਾ, ਇਹ ਦਿੰਦੇ ਆ, ਦਿੱਤੇ ਜਾਂਦੇ।
ਹੂੰ ਬਿਲਕੁਲ ਠੀਕ ਹੈ।
ਤੇ ਪੁਲਿਸ ਨੂੰ ਪਤਾ ਹੈ ਸਾਰੇ ਸਿਸਟਮ ਦਾ, ਪੁਲਿਸ ਤਾਂ ਵੀ ਇੱਕ ਇੱਕ ਗੱਲ ਕੱਢੀ ਵੀ ਹੈ, ਉਹਨਾਂ ਕੋਲ ਪਤਾ ਸਾਰਾ ਕੁਝ ਕਿਵੇਂ ਹੋਈ ਜਾਂਦਾ।
ਹੂੰ ਹੂੰ ਠੀਕ ਹੈ ਸਿੱਧੂ ਸਾਹਿਬ, ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ, ਸ਼ੁਕਰੀਆ।
ਤਾਂ ਇਹ ਸਨ ਸੀਨੀਅਰ ਪੱਤਰਕਾਰ ਤੇ ਪੰਜਾਬ ਚਿੰਤਕ ਜਸਪਾਲ ਸਿੰਘ ਸਿੱਧੂ ਜੀ, ਜਿਨ੍ਹਾਂ ਦੇ ਵੱਲੋਂ ਇਹ ਸਾਰੇ ਮਸਲੇ ਦੇ ਉੱਤੇ ਜਿਹੜਾ ਆਪਰੇਸ਼ਨ ਪ੍ਰਹਾਰ ਚੱਲ ਰਿਹਾ, ਇਸ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ ਉਸ ਦੇ ਉੱਤੇ ਆਪਣੀ ਰਾਏ ਰੱਖੀ ਗਈ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।